ਜ਼ਮੀਨ ਜਾਇਦਾਦ ਤੇ ਪੈਸੇ ਦਾ ਲਾਲਚ ਕਿਵੇਂ ਭਰਾਵਾਂ ਭਰਾਵਾਂ ਨੂੰ ਇੱਕ ਦੂਜੇ ਦੇ ਵਿਰੋਧੀ ਤੇ ਦੁਸ਼ਮਣ ਬਣਾ ਦਿੰਦਾ ਹੈ। ਉਹ ਇੱਕ ਗੀਤ ਆਇਆ ਸੀ, ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਔਰ ਅੱਜ ਆਪਾਂ ਮੁਕਤਸਰ ਜ਼ਿਲ੍ਹੇ ਦੇ ਪਿੰਡ ਹਰੀਕੇ ਕਲਾਂ ਦੇ ਵਿੱਚ ਖੜੇ ਹਾਂ ਔਰ ਇੱਥੇ ਚਾਰ ਭਰਾਵਾਂ ਦਾ ਇੱਕ ਮਾਮਲਾ ਆਪਣੇ ਚੈਨਲ ਦੇ ਉੱਪਰ ਆਇਆ। ਚਾਰੇ ਭਰਾਵਾਂ ਦਾ ਪੱਖ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਭਰਾ ਜਿਹੜੇ ਨੇ ਇਹ ਕੁਝ ਹੋਰ ਦੋਸ਼ ਲਾ ਰਹੇ ਨੇ, ਦੂਜੇ ਪਾਸੇ ਜਿਹੜੇ ਭਰਾ ਤੇ ਇਹ ਦੋਸ਼ ਲਾ ਰਹੇ ਨੇ ਉਹ ਕੁਝ ਹੋਰ ਕਹਿ ਰਿਹਾ। ਪਰ ਇਹ ਮਾਮਲਾ ਇਕੱਲੇ ਇਸ ਪਿੰਡ ਦਾ ਇੱਕ ਮਾਮਲਾ ਨਹੀਂ ਹੈ। ਪੰਜਾਬ ਦੇ ਵਿੱਚ ਸੈਂਕੜੇ ਹਜ਼ਾਰਾਂ ਪਿੰਡਾਂ ਦੇ ਵਿੱਚ ਲਗਭਗ ਘਰ ਘਰ ਦਾ ਇਹ ਮਸਲਾ ਬਣਿਆ ਪਿਆ ਕਿ ਭਰਾਵਾਂ ਭਰਾਵਾਂ ਦੇ ਵਿੱਚ ਜਾਇਦਾਦ, ਧਨ, ਪੈਸੇ ਨੇ ਵਿਰੋਧ ਤੇ ਦੁਸ਼ਮਣੀਆਂ ਪਵਾਈਆਂ ਨੇ। ਦੁਬਾਰਾ ਕਰਿਓ ਹੱਥ ਖੜਾ ਜਿਹੜਾ ਕਹਿੰਦਾ ਵੀ ਇਹ ਠੀਕ ਨੇ। ਅੱਛਾ, ਇਹ ਦੋਨ ਇਹ ਦੋਨੋਂ ਭਰਾ ਠੀਕ ਨੇ। ਹੁਣ ਜਿਹੜਾ ਹੁਣ ਜਿਹੜਾ ਹੁਣ ਜਿਹੜਾ ਇਹ ਮੰਨਦਾ ਤੁਹਾਡੇ ਪਿੰਡ ਚੋਂ ਵੀ ਫੌਜੀ ਸਾਹਿਬ ਠੀਕ ਨੇ, ਉਹ ਹੱਥ ਖੜਾ ਕਰੇ। ਕੋਈ ਵੀ ਹੱਥ ਖੜਾ ਨਹੀਂ ਹੋਇਆ। ਫੌਜੀ ਸਾਹਿਬ ਉਹਨਾਂ ਨੇ ਕਿਹਾ ਸੀ ਕਿ ਆਲੇ ਦੁਆਲੇ ਤੋਂ ਪੁੱਛ ਲਓ, ਪਰ ਆਪਾਂ ਆਲੇ ਦੁਆਲੇ ਤੋਂ ਪੁੱਛ ਰਹੇ ਹਾਂ ਤੇ ਇਹਨਾਂ ਲੋਕਾਂ ਨੇ ਹੱਥ ਇਹਨਾਂ ਦੇ ਹੱਕ 'ਚ ਖੜਾ ਕੀਤਾ, ਫੌਜੀ ਸਾਹਿਬ ਦੇ ਨਹੀਂ। ਆਪਾਂ ਇੱਧਰ ਪੁੱਛਦੇ ਹਾਂ, ਇਹ ਇੱਕ ਭਰਾ ਇਹ ਖਾਲਸਾ ਹੈ ਔਰ ਇੱਕ ਭਰਾ ਇਹਨਾਂ ਦਾ ਇਹ ਆ, ਇੱਕ ਭਰਾ ਇਹਨਾਂ ਦਾ ਫੌਜੀ ਹੈ। ਆਪਾਂ ਸਭ ਤੋਂ ਪਹਿਲਾਂ ਪੁੱਛਦੇ ਹਾਂ, ਭਾਈ ਸਾਹਿਬ, ਕੀ ਮਸਲਾ ਹੈ ਤੁਹਾਡਾ?
ਸਾਡਾ ਜੀ ਇਹ ਤ- ਤ- ਥਾਂ ਦਾ ਰੌਲਾ। ਮ- ਮੈਂ ਸਾਰਿਆਂ ਤੋਂ ਛੋ- ਉਹ ਛੋਟਾ ਫੌਜੀ ਆ, ਉਹ ਸਾਨੂੰ ਧਮਕੀਆਂ ਦਿੰਦਾ ਜੀ ਉਹ। ਹਾਂ, ਮੈਨੂੰ ਆ ਕੇ ਆਂਦਾ, ਮੈਂ ਮੇਰੇ ਵਾਈਫ ਗਈ ਸੀਗੀ ਦਿਹਾੜੀ ਤੇ ਮੈਂ ਸੁੱਤਾ ਪਿਆ ਸੀ ਲੜਕੀ ਨੂੰ ਲੈ ਕੇ, ਤੇ ਇਹਨਾਂ ਨੇ ਮੈਨੂੰ ਆਂਦੇ ਮੁਲਾਜ਼ਮ ਆਏ, ਕਹਿੰਦੇ ਤੁਸੀਂ ਘਰ ਵਿਹਲਾ ਕਰੋ। ਹੁਣ ਮੈਂ ਕੀ ਇਕੱਲਾ ਕੀ ਕਰ ਸਕਦਾ? ਇਹ ਮੇਰਾ ਭਰਾ ਨਾਲ ਆ, ਇਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਈ ਸਾਹਿਬ ਤਾਂ ਤੂੰ ਘਰੇ ਆ। ਇਹ ਡਾਲੀ ਕਰਨ ਗਏ ਸੀਗੇ ਤੇ ਇਹਨਾਂ ਨੇ ਮੁੜ ਕੇ ਨੂੰ ਸੱਦਿਆ ਤੇ ਮੁੜ ਕੇ ਫੇਰ ਮੇਰੇ ਨਾਲ ਰਲਿਆ ਇਹ।
ਮਤਲਬ ਕਹਿਣ ਦਾ ਤੁਸੀਂ ਕਹਿ ਰਹੇ ਹੋ ਵੀ ਤੁਹਾਡਾ ਫੌਜੀ ਭਰਾ ਤੁਹਾਨੂੰ ਕਹਿੰਦਾ ਘਰ ਖਾਲੀ ਕਰੋ?
ਹਾਂਜੀ ਹਾਂ, ਧਮਕੀਆਂ ਦਿੰਦਾ ਸਾਨੂੰ। ਅੱਜ ਜਦੋਂ ਕ- ਮਕਾਨ ਪੈ ਰਹੇ ਸੀ ਉਦੋਂ ਵੀ ਧਮਕੀਆਂ ਦਿੱਤੀਆਂ ਉਹਦੇ ਘਰ ਵਾਲੀ ਨੇ, ਕਹਿੰਦੀ ਮੈਂ ਮੁਲਾਜ਼ਮ ਸੱਦ ਕੇ, ਇਹਨਾਂ ਥਾਣੇ ਵਾਲਿਆਂ ਨੇ ਬਹੁਤ ਮੈਨੂੰ ਆਖਿਆ, ਕਹਿੰਦੇ ਅਸੀਂ ਆਉਂਦੇ ਹਾਂ, ਅਸੀਂ ਕਿਹਾ ਤੁਸੀਂ ਮੌਕਾ ਦੇਖੋ। ਮੇਰੇ ਨਾਲ ਧੱਕਾ ਕਰ ਰਿਹਾ ਕੋਈ ਸਾਡੀ।
ਨਹੀਂ ਨਹੀਂ, ਇਹ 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 ਤੁਹਾਡੇ ਪਤਨੀ ਹੈ?
ਹਾਂਜੀ ਆ, ਕੋਈ ਸੁਣਾਈ ਨਹੀਂ ਕੀਤੀ ਪੁਲਿਸ ਨੇ, ਮੁਲਾਜ਼ਮ ਨੇ, ਕਿਸੇ ਨੇ ਨਹੀਂ ਕੀਤੀ ਸੁਣਵਾਈ ਸਾਡੀ। ਹਾਂ, ਹਾਰ ਕੇ ਮੈਂ ਤੁਹਾਡੀ ਤੁਹਾਡੀ ਅਪੀਲ ਕੀਤੀ ਤੁਹਾਨੂੰ, ਤੁਹਾਡੇ ਤੇ ਬਾਅਦ ਹਾਂ ਕਹਿ ਚੁੱਕਿਆ। ਹਾਂਜੀ।
ਭੈਣ ਜੀ, ਮਸਲਾ ਕੀ ਹੈ? ਪੂਰੀ ਸ਼ੁਰੂ ਤੋਂ ਦੱਸੋ ਕਹਾਣੀ ਵੀ ਤੁਹਾਡੀ ਇਹ ਜਿਵੇਂ ਤੁਹਾਡਾ ਘਰ ਵਾਲਾ ਕਹਿੰਦਾ ਹੈ ਵੀ ਸਾਡਾ ਛੋਟਾ ਭਰਾ ਜਿਹੜਾ ਫੌਜ 'ਚ ਸੀ ਉਹ ਕਹਿੰਦਾ ਕ- ਥਾਂ ਖਾਲੀ ਕਰੋ, ਘਰੋਂ ਨਿਕਲੋ, ਉਹ ਕਿਉਂ ਕਹਿੰਦਾ ਹੈ?
ਉਹ ਇਹੀ ਕਹਿੰਦਾ ਜੀ, ਕਹਿੰਦਾ ਮੈਂ ਸਾਰਾ ਇਕੱਲੇ ਨੇ ਮੈਂ ਲਿਆ ਜੀ, ਅਹ ਇਹਨਾਂ ਨੇ ਚਾਰਾਂ ਭਰਾਵਾਂ ਨੇ ਰਲ ਕੇ ਲਿਆ, ਮੰਮੀ ਨੇ ਵੰਡ ਕੇ ਸਾਨੂੰ ਚਾਰਾਂ ਭਰਾਵਾਂ ਨੂੰ ਇੱਕੋ ਜਿਹਾ ਥਾਂ ਹੀ ਦਿੱਤਾ ਹੈ।
ਮੰਮੀ ਤੁਹਾਡੀ ਸੱਸ?
ਸੱਸ ਮੇਰੀ।
ਹੂੰ।
ਹਾਂਜੀ, ਨਾ ਇਹਨਾਂ ਨੇ ਸੰਭਾਲੀ ਵੀ ਨਹੀਂ, ਉਹ ਸੰਭਾਲੀ ਵੀ ਮੈਂ, ਇਹਨਾਂ ਨੇ ਬਾਹਰ ਕੱਢਤਾ ਸੀ ਉਹਨੂੰ।
ਹੂੰ।
ਉਹਨੂੰ ਇਹਨਾਂ ਧਮਕੀਆਂ ਦਿੱਤੀਆਂ, ਉਹ ਬਲੱਡ ਦੀ ਮਰੀਜ਼ ਸੀ ਤੇ ਉਹਨੂੰ ਦੋ ਸਾਲ ਹੋ ਗਏ ਇਹਨੂੰ ਡੈਥ ਹੋਈ ਨੂੰ ਉਹਦੀ ਨੂੰ।
ਹੂੰ। ਹੂੰ।
ਉਹਨੇ ਪੰਜ ਛੇ ਸਾਲ ਕੇਸ ਝਗੜਿਆ, ਕੋਈ ਸੁਣਵਾਈ ਨਹੀਂ ਹੋਈ, ਆਖਰ ਨੂੰ ਉਹਦੀ ਮੌਤ ਹੋ ਗਈ।
ਹੂੰ।
ਉਹ ਵੀ ਇਹਨਾਂ ਨੇ ਧਮਕੀਆਂ ਦੇ ਕਾਰਨ ਹੋਈ ਹੈ ਜੀ। ਇਹਨਾਂ ਨੇ ਧਮਕੀਆਂ ਦਿੱਤੀਆਂ ਵੀ ਅਸੀਂ ਐਂ ਕਰ ਦਾਂਗੇ, ਜਿਉਂ ਕਰ ਦਾਂਗੇ, ਅਸੀਂ ਲੈਂਟਰ ਨਹੀਂ ਪਾਉਣ ਦੇਣਾ, ਗੋਲੀ ਮਾਰ ਦਾਂਗੇ। ਉਹਦੀ ਡੈਥ ਹੋ ਗਈ ਜੀ ਡਰ ਦੇ ਕਾਰਨ ਹੀ।
ਹੂੰ।
ਤੇ ਹੁਣ ਇਹ ਕਹਿੰਦੇ ਜੀ ਸਾਨੂੰ
ਨਹੀਂ, ਟੋਟਲ ਜਗ੍ਹਾ ਤੁਹਾਡੀ ਅ, ਕਿੰਨੇ ਕਿ- ਤੁਹਾ- ਤੁਹਾਡੇ ਘਰ ਵਾਲਾ ਜਿਹੜਾ ਹੈ, ਕਿੰਨੇ ਭਰਾ ਇਹ?
ਇਕੱਤੀ ਮਰਲੇ। ਚਾਰ ਭਰਾ ਜੀ,
ਚਾਰ ਭਰਾ ਆ।
ਚਾਰ ਭਰਾ ਹੈ।
ਚਾਰ ਭਰਾ, ਇਕੱਤੀ ਮਰਲੇ ਜੀ।
ਟੋਟਲ ਜਗ੍ਹਾ ਕਿੰਨੀ ਹੈ? ਇਕੱਤੀ ਮਰਲੇ ਆ।
ਇਕੱਤੀ ਮਰਲੇ ਜੀ।
ਹਾਂਜੀ, ਇਕੱਤੀ।
ਹਾਂਜੀ ਹਾਂ,
ਤੇ ਉਹ ਕੀ ਤੁਹਾਡੀ ਸੱਸ ਨੇ ਉਹ ਬਰਾਬਰ ਵੰਡੀ ਸੀ?
ਹਾਂਜੀ, ਵੰਡਿਆ ਸੀ ਉਹਨੇ, ਆਪਦਾ ਹਿੱਸਾ ਨਹੀਂ ਰੱਖਿਆ, ਚਾਰਾਂ ਭਰਾਵਾਂ ਨੂੰ ਇੱਕੋ ਜਿਹਾ ਵੰਡਿਆ।
ਸਾਰਾ ਕੁਝ ਸਾਨੂੰ ਅੱਡੋ ਅੱਡੀ ਕਰਕੇ ਦਿੱਤਾ ਜੀ, ਸਟਾਮ ਦਿੱਤੇ ਆ ਸਾਡੇ ਕੋਲੇ, ਆਪਾਂ ਹੁਣੇ ਪਏ ਤੁਹਾਨੂੰ ਵਿਖਾ ਦਿੰਨੇ ਆ। ਤੁਹਾਡੇ ਕੋਲੇ ਲ- ਜਾ ਲਿਆ ਜਾ ਕੇ ਜਾ ਸਟਾਮ।
ਨਹੀਂ ਨਹੀਂ, ਅਸਟਾਮ ਬਾਅਦ ਚ।
ਹਾਂਜੀ ਹਾਂਜੀ ਹਾਂ
ਮਤਲਬ ਤੁਹਾਡੀ ਮਾਂ ਨੇ ਚਾਰਾਂ ਚ ਬਰਾਬਰ ਥਾਂ ਵੰਡੀ?
ਹਾਂਜੀ, ਚਾਰਾਂ 'ਚ ਬਰਾਬਰ ਹਿੱਸਾ ਵੰਡਿਆ,
ਹਾਂਜੀ ਹਾਂ, ਬਰਾਬਰ ਚਾਰਾਂ ਚ ਵੰਡਿਆ ਜੀ।
ਅੱਛਾ
ਚਾਰਾਂ 'ਚ ਹੀ ਵੰਡਿਆ ਬਰਾਬਰ ਹਿੱਸਾ।
ਹਾਂ,
ਅੱਛਾ, ਜੇ ਬਰਾਬਰ ਵੰਡਿਆ ਤਾਂ ਫੇਰ ਤੁਹਾਡਾ ਫੌਜੀ ਭਰਾ ਕਿਉਂ ਕਹਿ ਰਿਹਾ ਵੀ ਤੁਸੀਂ ਇਹ ਛੱਡੋ?
ਇਹ ਹੁਣ ਸਾਨੂੰ ਜੀ ਐਂ ਕਹਿੰਦਾ, ਕਹਿੰਦਾ ਮੈਂ ਇਕੱਲੇ ਨੇ ਲਿਆ ਜੀ।
ਇਹ ਤਾਂ ਕਹਿੰਦਾ ਮੈਂ ਇਕੱਲੇ ਨੇ ਲਿਆ।
ਉਹਨੇ ਸਾਰਿਆਂ ਨੂੰ ਵੰਡ ਕੇ ਇੱਕੋ ਜਿਹਾ ਹਿੱਸਾ ਦਿੱਤਾ ਜੀ।
ਹੂੰ ਹੂੰ
ਹਾਂਜੀ, ਦੋ ਹਜ਼ਾਰ ਚਾਰ ਵਿੱਚ ਥਾਂ ਲਿਆ ਜੀ, ਦੋ ਹਜ਼ਾਰ ਅੱਠ 'ਚ ਮੇਰਾ ਵਿਆਹ ਹੋਇਆ, ਸਤਾਰਾਂ ਸਾਲ ਹੋ ਗਏ ਮੈਨੂੰ।
ਅੱਜ ਤਾਂ ਜੀ ਸੀਰੀ ਲੱਗਦੇ ਨੇ। ਆਹ ਵੇਖੋ ਇਧਰ ਬਾਂਹ ਦਾ ਕੀ ਕੁਛ ਹੋਇਆ ਮੇਰੀ ਨਾਲ, ਇਹ ਇਸੇ ਕਾਰਨ ਹੀ ਹੋਇਆ ਜੀ।
ਇਹਦਾ ਬਾਂਹ ਦਾ ਆਪਰੇਸ਼ਨ ਹੋਇਆ ਜੀ।
ਤੁਸੀਂ ਕੰਮ ਕੀ ਕਰਦੇ ਹੋ?
ਅਸੀਂ ਜ- ਦਿਹਾੜੀ ਕਰਦੇ ਜੀ ਅਸੀਂ ਤਾਂ।
ਦਿਹਾੜੀ ਕਰ।
ਹੂੰ
ਹਾਂ, ਇਹ ਨਹੀਂ ਪਤਾ ਮੈਂ ਮੈਂ ਬਾਰਾਂ ਵਜੇ ਆਉਣਾ ਕਿ ਕਦੋਂ ਆਉਣਾ, ਜਵਾਕ ਇਕੱਲੇ ਪਏ ਰਹਿੰਦੇ, ਮੈਨੂੰ ਡਰ ਆ ਵੀ ਇਹ ਗੋਲੀਆਂ ਦਾ ਧਮਕੀ ਦਿੰਦਾ ਮੈਨੂੰ।
ਹਾਂਜੀ, ਉਹ ਵੀ ਦਿਹਾੜੀ ਕਰਦਾ।
ਹੂੰ
ਜਵਾਕ ਦੱਸਦੇ ਪਾਪਾ ਇਹ ਆਏ ਆਂਦੇ ਆ।
ਸਾਨੂੰ ਆ ਕੇ ਧਮਕਾਉਂਦੇ, ਘਰ ਵਿਹਲਾ ਕਰੋ, ਸਾਨੂੰ ਜੱਜ ਦੇ ਆਰਡਰ ਆਏ ਵੀ ਆ।
ਹਾਂ,
ਹੂੰ ਹੂੰ ਇੱਧਰ ਇੱਕ ਭਰਾ ਇਹਨਾਂ ਦਾ ਹੋਰ ਆ।
ਹਾਂਜੀ, ਅਮਰੀਕ ਸਿੰਘ ਜੀ।
ਅਹ ਬਾਈ ਜੀ, ਕੀ ਨਾਂ ਤੁਹਾਡਾ? ਤੁਸੀਂ ਚਾਰ ਭਾਈ ਹੈ?
ਹਾਂਜੀ।
ਅੱਛਾ, ਤੇ ਇਹ ਜਿਵੇਂ ਤੁਹਾਡਾ ਇਹ ਭਰਾ ਦੱਸ ਰਿਹਾ ਹੈ, ਤੁਹਾਡੀ ਇਹ ਇਹਦੀ ਘਰ ਵਾਲੀ ਦੱਸ ਰਹੀ ਹੈ, ਗੱਲ ਐਵੇਂ ਹੀ ਹੈ?
ਇੱਕੋ ਹੀ ਗੱਲ ਹੈ ਜੀ, ਕੋਈ ਗੱਲ ਨਹੀਂ।
ਹੂੰ
ਹਾਂ, ਪਤਨੀ ਮੇਰੇ ਤਿੰਨ ਬੱਚੇ, ਪਤਨੀ ਉਹ ਖੜੀ ਆ।
ਹੂੰ ਹੂੰ ਅੱਛਾ।
ਅੱਜ ਉਹ ਉਹ ਵੀ ਆਪਦੇ ਦਿਓਰ ਦੀ ਜੇਠ ਨਹੀਂ ਆ। ਹਾਂ, ਉਹ ਵੀ ਧਮਕੀਆਂ ਦਿੰਦੀ, ਤੂੰ ਥਾਂ ਵਾਲਾ ਕੌਣ ਆ ਤੇ ਮੈਨੂੰ ਫੌਜੀ ਦੇਊਗਾ।
ਹੂੰ ਹੂੰ
ਪਰ ਇਹ ਕਹਿੰਦਾ ਇਹਨੂੰ ਥਾਂ ਫੌਜੀ ਨੇ ਦੇਣਾ ਨਹੀਂ, ਰੋਕ ਲੈ ਮਰਨਾ, ਦੇਣਾ ਨਹੀਂ ਤੇ ਦੇਣਾ ਨਹੀਂ, ਦੇਣਾ ਨਹੀਂ।
ਹੂੰ ਹੂੰ
ਇੱਕ ਇੰਨਾ ਵੀ ਨਹੀਂ ਸਕਿੰਟਾਂ ਦੇ ਮਿੰਟ ਮਤਲਬ ਅਸੀਂ ਜਿੱਤ ਕਰਨੀ, ਜਿੱਤ ਤੁਸੀਂ ਕਰਾਉਣੀ ਆ ਮਹਾਰਾਜ ਨੇ, ਪਰ ਇਹ ਇੰਨਾ ਥਾਂ ਨਹੀਂ ਦੇਣਾ ਉਹ ਪਤਨੀ ਨੂੰ, ਤਿੰਨਾਂ ਬੱਚਿਆਂ ਦਾ ਹੈਗਾ।
ਹੂੰ ਨਹੀਂ ਨਹੀਂ, ਤੁਸੀਂ ਚਾਰ ਭਰਾ ਸੀ, ਕੀ ਤੁਹਾਡੀ ਮਾਂ ਚਾਰਾਂ 'ਚ ਬਰਾਬਰ ਵੰਡ ਕੇ ਗਈ?
ਉਹ ਜਾ ਕੇ ਵੇਖ ਲਓ। ਹੂੰ। ਹਾਂ, ਚਾਰ ਭਾਈ ਆ ਬਰਾਬਰ। ਉਹਨੇ ਹਿੱਸਾ ਰੱਖਿਆ ਹੀ ਨਹੀਂ ਜੀ, ਉਹਦੀ ਮੈਂ ਕਿੱਥੇ ਲੈ ਕੇ ਜਾਣਾ, ਤੁਹਾਨੂੰ ਚਾਰਾਂ ਨੂੰ ਦੇਤਾ ਸੱਤ ਸੱਤ ਅੱਠ ਅੱਠ ਮਰਲੇ।
ਅੱਛਾ। ਹੂੰ ਪਰ ਉਹ ਉਹ ਜਿਹੜਾ ਤੁਹਾਡਾ ਫੌਜੀ ਭਰਾ ਨਾ, ਉਹ ਕਹਿੰਦਾ ਵੀ ਇਹ ਜਿਹੜੀ ਘਰ ਵਾਲੀ ਇਕੱਤੀ ਮਰਲੇ ਜਗ੍ਹਾ ਇਹ ਮੇਰੀ ਇਕੱਲੇ ਦੀ ਸੀ, ਇਹ ਮੈਂ ਇਕੱਲੇ ਨੇ ਖਰੀਦੀ ਸੀ।
ਨਾ ਨਾ, ਤੇ ਫਿਰ ਸਾਡੀ ਕਮਾਈ ਕਿੱਧਰ ਗਈ ਜੀ?
ਹੂੰ
ਫਿਰ ਸਾਡੇ ਜਿਹੜੇ ਜੇ ਪਸ਼ੂ ਪਾਲਦੇ ਤੇ ਉਹ ਕਿੱਧਰ ਗਏ? ਉੱਧਰਲਾ ਥਾਂ ਵਿੱਚ ਉੱਧਰ ਵਿੱਚ ਤੇ ਟ- ਜਾ ਕੇ ਵੇਖੋ। ਆ ਹੁਣ ਇੱਕ ਫਿਰ ਠਾ ਨਾ ਸਕੇ ਜੀ ਧਮਕੀਆਂ ਜੋ ਤਾਂ ਮੈਂ ਤਾਂ ਗੁਰਦੁਆਰਿਆਂ 'ਚ ਰਹਿਣਾ ਹੈਂ, ਜਾਂ ਡਾਲੀਆਂ ਕਰਦਾ, ਕੋਈ ਇਹ ਬੋਲਦਾ ਉਹ ਫਲਾਨਾ ਰਫਲਾਂ ਤੇ ਘਰੇ ਜਾ ਕੇ ਨੇ ਧਮਕੀਆਂ ਦਿੰਦਾ, ਡਾਂਗ ਕਰ ਦੂੰ, ਮੈਂ ਰਫਲ ਮਾਰੂੰਗਾ।
ਹੂੰ ਹੂੰ ਹੂੰ
ਕਿਹਦਾ ਹੱਕ ਕਿਵੇਂ ਖੁੱਲ੍ਹੇ ਤਾਂ ਡਾਂਗ ਨਾ ਲੈ ਲਾਂਗੇ ਤੇ ਨਹੀਂ ਤੂੰ ਫੈਸਲਾ ਕਰੂਗੀ ਸਾਡਾ ਪਿੰਡ ਤੇ ਮਹਾਰਾਜ ਤੁਸੀਂ ਕਰਨਾਗਾ।
ਫੈਸਲਾ ਤੁਸੀਂ ਕਰਨਾ ਜੀ ਸਾਡਾ। ਹਾਂ,
ਨਹੀਂ, ਪਰ ਤੁਹਾਡਾ ਫੌਜੀ ਭਰਾ ਕਹਿੰਦਾ ਮੈਂ ਕੋਈ ਧੱਕਾ ਨਹੀਂ ਕਰ ਰਿਹਾ, ਤੇ ਉਹ ਕਹਿੰਦਾ ਭਾਵੇਂ ਆਸੇ-ਪਾਸੇ ਲੋਕਾਂ ਤੋਂ ਪੁੱਛ ਲਓ, ਉਹ ਕਹਿੰਦਾ ਵੀ ਇਹ ਮੇਰੇ ਨਾਲ ਉਲਟਾ ਧੱਕਾ ਕਰ ਰਿਹਾ।
ਪੁੱਛੋ ਆਪ ਸਾਰੇ ਪਿੰਡ ਆ ਬਸ ਹਾਂ ਅਖਵਾ ਦਿਓ ਜੀ।
ਕਿਸੇ ਤੋਂ ਵੀ ਸੁਣਵਾਈ ਲੈ ਲਓ, ਆ ਸਾਰੇ ਇਸੇ ਗੱਲ ਮਾਰੇ ਨੇ ਅਸੀਂ ਸੱਦੇ ਆ।
ਤੁਸੀਂ ਐਂ ਸਮਝ ਸਕਦੇ ਹੋ ਜੀ, ਉਹ ਛੋਟਾ ਸੀ, ਹੁਣ ਉਹਨੇ ਤਾਂ ਥਾਂ ਲਿਆ ਨਹੀਂ, ਤੇ ਹੁਣ ਪਹਿਲਾਂ ਤਾਂ ਇਹੀ ਜੰਮੇ ਸੀ, ਇਹਨਾਂ ਨੇ ਕੀਤਾ ਜੀ ਸਾਰਾ ਕੁਝ।
ਹੂੰ ਤੁਹਾ- ਤੁਸੀਂ ਕਿਹਨਾਂ ਦੇ ਬੇਟੇ ਹੋ?
ਇਹ ਮੇਰਾ ਬੇਟਾ ਜੀ, ਮੇਰਾ ਬੇਟਾ ਜੀ।
ਇਹ ਭਤੀਜਾ, ਇਹਦਾ ਬੇਟਾ ਮੇਰਾ ਭਤੀਜਾ।
ਅੱਛਾ।
ਤੇ ਹੁਣ ਜਿਵੇਂ ਹੁਣ ਤੁਸੀਂ ਸਮਝ ਸਕਦੇ ਹੋ, ਜਿਵੇਂ ਉਹ ਛੋਟਾ ਸੀ ਸਾਰਿਆਂ ਤੋਂ, ਇਹਨੇ ਤਾਂ ਊਂ ਥਾਂ ਨਹੀਂ ਲਿਆ ਤੇ ਸਾਰਾ ਪੜ੍ਹਾਈ ਲਿਖਾਈ ਤਾਂ ਇਹਨਾਂ ਨੇ
ਹੂੰ
ਪੜ੍ਹਾਈ ਲਿਖਾਈ ਤਾਂ ਦਸਵੀਂ ਇਹਨੇ ਅਸੀਂ ਕਰਾਈ ਨਾ,
ਕੀਤੀ ਚਾਚੇ ਹੋਰਾਂ ਨੇ।
ਹੂੰ ਹੂੰ ਅੱਛਾ।
ਤੇ ਮਹਾਰਾਜ ਨੇ ਇਹਨੂੰ ਨੌਕਰੀ ਤੇ ਪਹੁੰਚਾਇਆ।
ਹੂੰ
ਤੇ ਮਹਾਰਾਜ ਕੀ ਜਾਇਦਾਦ, ਕੀ ਕੋਠੀ, ਕਾਰਾਂ, ਗੱਡੀਆਂ ਖੜੀਆਂ ਤੇ ਸਾਡੇ ਭਰਾਵਾਂ ਥਾਵਾਂ ਚਾਹੁੰਦਾ ਹੈ। ਮਾਂ ਨੂੰ ਇਹਨੇ ਨਹੀਂ ਸਾਂਭਿਆ। ਫੌਜ 'ਚ ਉਹ ਕਿਹੜਾ ਫੌਜੀ ਨਹੀਂ ਜਿਹੜਾ ਆਪਦੀ ਮਾਂ ਦੀ ਭੈਣ ਦੀ ਭਾਲ ਕਰਦਾ? ਇਹਨੇ ਆਪਦੀ ਮਾਂ ਪਿੱਡੋ ਵੇਟੋ ਨੇ ਬਾਹਰ ਕਰਤੀ ਰੂੜੀਆਂ ਤੇ।
ਹੂੰ
ਹੈ ਆ ਛੋਟੇ ਦੇ ਫੋਨ ਆ ਕੇ ਵੀ ਕਰ ਲਓ ਜੀ।
ਆ ਛੋਟੇ ਨੂੰ ਬ-
ਉਹ ਫੌਜ ਕਿਹੜੀ ਜਿਹੜੇ ਇਹ ਜੇ ਫੌਜ ਨੂੰ ਫੌਜ ਤਿਆਰ ਕਰਕੇ ਤੈਨੂੰ ਰਿਟਾਇਰਮੈਂਟ ਕਰਤਾ ਇੰਨਾ ਚਿਰ ਕਰਕੇ, ਉਹ ਕਿਹੜਾ ਫੌਜੀ ਆ? ਇਹ ਸਰਕਾਰਾਂ ਨੇ ਫੌਜ 'ਚ ਰੱਖਿਆ ਤਾਂ ਰੱਖਿਆ ਕਿਉਂ? ਮਾਂ ਨੂੰ ਰੂੜੀਆਂ ਦੇ ਸਿਰ ਦੋ, ਭਰਾਵਾਂ ਨੂੰ, ਭੈਣ ਨੂੰ। ਅਸੀਂ ਇਹ ਤੁਸੀਂ ਜਿੱਤ ਤੁਸੀਂ ਕਰਾਉਣੀ ਆ ਥਾਂ ਤਾਂ ਅਸੀਂ
ਦੇਖੋ ਆਪਾਂ ਦੇਖੋ ਇਹ ਜਿਹੜੇ ਦੋ ਭਰਾ ਇਹ ਨੇ ਤੇ ਇੱਕ ਤੀਜਾ ਭਰਾ ਇਹਨਾਂ ਦਾ ਹੋਰ ਹੈ, ਉਹ ਕਹਿੰਦੇ ਨੇ ਵੀ ਅ, ਜਿਹੜਾ ਸਾਡਾ ਫੌਜੀ ਭਰਾ ਉਹ ਸਾਡੇ ਨਾਲ ਗਲਤ ਕਰ ਰਿਹਾ, ਪਰ ਫੌਜੀ ਕਹਿੰਦਾ ਹੈ ਕਿ ਮੈਂ ਕੁਝ ਵੀ ਗਲਤ ਨਹੀਂ ਕਰ ਰਿਹਾ। ਇਹ ਸਾਰੇ ਘਰ ਦੀ ਜਿੰਨੀ ਇਕੱਤੀ ਮਰਲੇ ਜਗ੍ਹਾ ਇਹ ਮੈਂ ਇਕੱਲੇ ਨੇ ਖਰੀਦੀ ਸੀ, ਇਸ ਕਰਕੇ ਇਹ ਮੇਰੀ ਇਕੱਲੇ ਦੀ ਆ। ਹੁਣ ਇਹ ਜਿਹੜੀ ਸੰਗਤ ਆ, ਜਿਹੜੇ ਪਿੰਡ ਦੇ ਇਹ ਲੋਕ ਨੇ, ਇਹ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀ ਗਿਣਤੀ ਲੋਕ ਇੱਥੇ ਇਕੱਠੇ ਹੋਏ ਨੇ। ਆਪਾਂ ਇਹਨਾਂ ਤੋਂ ਪੁੱਛਾਂਗੇ। ਅ, ਭਾਈ ਸਾਹਿਬ, ਤੁਹਾਨੂੰ ਕੀ ਲੱਗਦਾ ਹੈ, ਸੱਚੋ ਸੱਚ ਦੱਸਿਓ, ਇਹ ਠੀਕ ਕਹਿ ਰਹੇ ਨੇ ਕਿ ਉਹ ਠੀਕ ਕਹਿ ਰਿਹਾ ਹੈ? ਕੌਣ ਕੌ- ਜੇ- ਜਿਹੜਾ ਇਹਨਾਂ ਨੂੰ ਠੀਕ ਕਹਿੰਦਾ ਹੈ? ਚਲੋ ਮੈਂ ਮੈਂ ਪੁੱਛ ਲੈਣਾ, ਜਿਹੜਾ ਇਹ ਕਹਿੰਦਾ ਹੈ ਵੀ ਆਹ ਭਰਾ ਠੀਕ ਨੇ, ਉਹ ਹੱਥ ਖੜਾ ਕਰੋ। ਜਿਹੜਾ ਕਹਿੰਦਾ ਵੀ ਇਹ ਠੀਕ ਕਹਿੰਦੇ ਨੇ ਭਰਾ, ਉਹ ਹੱਥ ਖੜਾ ਕਰੋ। ਅੱਛਾ, ਦੁਬਾਰਾ ਕਰਿਓ ਹੱਥ ਖੜਾ ਜਿਹੜਾ ਕਹਿੰਦਾ ਵੀ ਇਹ ਠੀਕ ਨੇ। ਅੱਛਾ, ਇਹ ਦੋਨ ਇਹ ਦੋਨੋਂ ਭਰਾ ਠੀਕ ਨੇ। ਹੁਣ ਜਿਹੜਾ ਹੁਣ ਜਿਹੜਾ ਹੁਣ ਜਿਹੜਾ ਇਹ ਮੰਨਦਾ ਤੁਹਾਡੇ ਪਿੰਡ ਚੋਂ ਵੀ ਫੌਜੀ ਸਾਹਿਬ ਠੀਕ ਨੇ, ਉਹ ਹੱਥ ਖੜਾ ਕਰੇ।
ਕਰੋ ਵੀ ਫੌਜੀ ਸਾਹਿਬ ਕਿਹੜਾ ਠੀਕ ਆਂਦਾ। ਉੱਚੀ ਬੋਲਣਾ।
ਕੋਈ ਵੀ ਹੱਥ ਖੜਾ ਨਹੀਂ ਹੋਇਆ। ਫੌਜੀ ਸਾਹਿਬ ਉਹਨਾਂ ਨੇ ਕਿਹਾ ਸੀ ਕਿ ਆਲੇ ਦੁਆਲੇ ਤੋਂ ਪੁੱਛ ਲਓ, ਪਰ ਆਪਾਂ ਆਲੇ ਦੁਆਲੇ ਤੋਂ ਪੁੱਛ ਰਹੇ ਹਾਂ ਤੇ ਇਹਨਾਂ ਲੋਕਾਂ ਨੇ ਹੱਥ ਇਹਨਾਂ ਦੇ ਹੱਕ 'ਚ ਖੜਾ ਕੀਤਾ, ਫੌਜੀ ਸਾਹਿਬ ਦੇ ਨਹੀਂ। ਪਰ ਹੁਣ ਅਸਲ 'ਚ ਇਹਨਾਂ ਦੀ ਕੀ ਕਹਾਣੀ ਹੈ ਉਹ ਇਹਨਾਂ ਨੂੰ ਪਤਾ ਹੈ, ਜਾਂ ਜਿਹੜਾ ਇਹਨਾਂ ਦਾ ਮਾਮਲਾ ਥਾਣੇ ਕਚਹਿਰੀਆਂ 'ਚ ਹੈ ਉੱਥੋਂ ਅਸਲੀ ਕਹਾਣੀ ਨਿਕਲ ਕੇ ਸਾਹਮਣੇ ਆ ਸਕਦੀ ਹੈ ਕਿ ਅਸਲ ਕਹਾਣੀ ਕੀ ਹੈ, ਅਸਲ ਸੱਚ ਕੀ ਹੈ। ਪਰ ਅਸੀਂ ਤਾਂ ਕਾਮਨਾ ਕਰ ਸਕਦੇ ਹਾਂ ਕਿ ਅਜਿਹਾ ਨਹੀਂ ਹੋਣਾ ਚਾਹੀਦਾ। ਇੱਕੋ ਮਾਂ ਦੇ ਜਾਏ, ਇੱਕੋ ਪਿਓ ਦੇ ਜਾਏ ਭਰਾ, ਉਹਨਾਂ 'ਚ ਵੰਡੀਆਂ ਨਹੀਂ ਪੈਣੀਆਂ ਚਾਹੀਦੀਆਂ। ਇਹ ਜਾਇਦਾਦਾਂ, ਇਹ ਜ਼ਮੀਨਾਂ, ਇਹ ਪੈਸੇ ਧੇਲੇ, ਇਹ ਤਾਂ ਇੱਥੇ ਕਰੋੜਾਂ ਸਾਲਾਂ ਤੋਂ ਪਏ ਨੇ ਤੇ ਇੱਥੇ ਹੀ ਪਏ ਰਹਿਣੇ ਨੇ। ਥੋੜੇ ਟਾਈਮ ਨੂੰ ਬੰਦੇ ਨੇ ਮਿੱਟੀ ਦੀ ਢੇਰੀ ਹੋ ਜਾਣਾ ਹੁੰਦਾ। ਇੱਥੇ ਪਹਿਲਾਂ ਸੈਂਕੜੇ ਕਰੋੜ ਲੋਕ ਜੰਮੇ ਤੇ ਮਰ ਚੁੱਕੇ ਨੇ। ਕੋਈ ਵਿਅਕਤੀ ਜ਼ਮੀਨ ਜਾਇਦਾਦ ਪੈਸਾ ਧੇਲਾ ਨਾਲ ਨਹੀਂ ਲੈ ਕੇ ਗਿਆ। ਤੇ ਪਿੰਡਾਂ ਦੇ ਵਿੱਚ ਸਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਜ਼ਮੀਨਾਂ ਨੇ ਵੈਰ ਵਿਰੋਧ ਪਵਾਏ ਨੇ, ਜਾਇਦਾਦਾਂ ਨੇ ਵੈਰ ਵਿਰੋਧ ਪਵਾਏ ਨੇ। ਮੈਨੂੰ ਲੱਗਦਾ ਹੈ ਕਿ ਸਾਨੂੰ ਸਾਰਿਆਂ ਨੂੰ ਆਪਣੀ ਸਮਝ ਵਧਾਉਣੀ ਚਾਹੀਦੀ ਹੈ ਔਰ ਇਹ ਜਿਹੜਾ ਇਹ ਜਿਹੜਾ ਵਰਤਾਰਾ ਹੈ ਇਹਨੂੰ ਜਿੰਨਾ ਘਟ ਸਕੇ ਘਟਾਉਣਾ ਚਾਹੀਦਾ। ਹਾਂਜੀ,
ਇਹ ਛੋਟਾ ਜੀ, ਛੋਟਾ ਭਰਾ ਸਾਡਾ ਜੀ, ਇਹ ਬਾਹਰ ਰਹਿੰਦਾ।
ਇਹਨਾਂ ਦਾ ਬਾਹਰ ਰਹਿੰਦਾ ਵਾ।
ਅੱਛਾ।
ਵੀਰ ਜੀ
ਪੁੱਛੋ ਜੀ।
ਆਪਾਂ ਪੁੱਛਦੇ ਹਾਂ ਬਾਈ ਜੀ, ਇਹਨਾਂ ਚੋਂ ਫੌਜੀ ਜਿਹੜਾ ਭਰਾ ਹੈ ਉਹ ਠੀਕ ਆ ਕਿ ਇਹ ਠੀਕ ਕਹਿ ਰਹੇ ਨੇ?
ਨਹੀਂ, ਇਹ ਠੀਕ ਹੈ, ਗਰੀਬ ਬੰਦੇ ਆ ਇਹ।
ਅੱਛਾ, ਇਹ ਠੀਕ ਹੈ।
ਭਾਈ ਸਾਹਿਬ, ਤੁਸੀਂ ਇਹਨਾਂ ਦੇ ਪਿੰਡ ਦੇ ਹੋ, ਫੌਜੀ ਸਾਹਿਬ ਠੀਕ ਆ ਕਿ ਇਹ ਭਰਾ ਠੀਕ ਨੇ?
ਇਹ ਇਹ ਗਰੀਬੀ ਦੇ ਹਿਸਾਬ ਨਾਲ ਇਹ ਠੀਕ ਹੈ ਜੀ।
ਅੱਛਾ,
ਇਹ ਠੀਕ ਹੈ, ਗਰੀਬੀ ਦੇ ਹਿਸਾਬ ਨਾਲ ਇਹ ਠੀਕ ਹੈ ਬਸ।
ਇਹ ਠੀਕ ਹੈ, ਠੀਕ ਹੈ।
ਮਜ਼ਦੂਰ ਆ ਜਦੋਂ। ਹਾਂ।
ਆ ਆਪਾਂ ਪੁੱਛਦੇ ਹਾਂ ਬਾਈ ਜੀ, ਤੁਹਾਡੇ ਹਿਸਾਬ ਦੇ ਨਾਲ ਕੌਣ ਠੀਕ ਆ? ਪਿੰਡ ਦੇ ਹੋ ਤੁਸੀਂ,
ਇਹ ਠੀਕ ਆ ਜੀ, ਇਹਨਾਂ ਨੇ ਜਾਇਦਾਦ ਤੇ ਇਹਨਾਂ ਨੇ ਕਮਾਈ ਕਰਕੇ ਇਹਨਾਂ ਨੇ ਨਾਲ।
ਪਰ ਫੌਜੀ ਕਹਿੰਦਾ ਮੈਂ ਠੀਕ ਆ।
ਨਹੀਂ ਜੀ, ਇਹਨਾਂ ਨੇ ਸੀਰੀ ਲੱਗ ਲੱਗ ਕੇ ਬਣਾਇਆ ਥਾਂ, ਅੱਧੇ ਪੈਸੇ ਇਹਨਾਂ ਨੇ, ਫੇਰ ਹੀ ਫੌਜ ਚ ਗਿਆ ਉਹ। ਜੇ ਇਹ ਸੀਰੀ ਲੱਗੇ ਆ ਤਾਂ ਫੇਰ ਹੀ ਜਗ੍ਹਾ ਬਣੀ ਆ।
ਹੂੰ ਹੂੰ ਆਪਾਂ ਇਧਰੋਂ ਪੁੱਛਦੇ ਹਾਂ। ਆ ਬਾਈ ਜੀ, ਤੁਹਾਡੇ ਹਿਸਾਬ ਦੇ ਨਾਲ ਫੌਜੀ ਸਾਹਿਬ ਠੀਕ ਨੇ? ਉਹਨਾਂ ਨੇ ਇਕੱਲਿਆਂ ਨੇ ਜਗ੍ਹਾ ਲਈ ਆ ਕਿ ਇਹਨਾਂ ਦਾ?
ਇਹਨਾਂ ਲਈ ਜੀ ਨੇ ਸੀਰ ਅਲੱਗ ਅਲੱਗ ਲਈ ਇਹਨਾਂ ਨੇ।
ਅੱਛਾ, ਹਾਂਜੀ।
ਹਾਂਜੀ ਹਾਂਜੀ, ਰਲ ਮਿਲ ਕੇ ਲਈ ਹੈ ਜੀ।
ਨਹੀਂ, ਇਹਨਾਂ ਦੀ ਮਾਤਾ ਸੀ, ਮਾਤਾ ਨੇ ਲਈ ਸੀਗੀ ਸਾਰੀ, ਵੀ ਉਹ ਕਿਹੜਾ ਤਾਂ ਉਹਦੇ ਨਾਂ ਹੀ ਸੀਗੀ ਸਾਰੀ।
ਅੱਛਾ ਭਾਈ ਸਾਹਿਬ, ਤੁਸੀਂ ਵੀ ਪਿੰਡ ਦੇ ਹੋ?
ਹਾਂਜੀ ਹਾਂ,
ਅੱਛਾ, ਕੌਣ ਤੁਹਾਨੂੰ ਠੀਕ ਲੱਗਦਾ? ਇਹ ਠੀਕ ਲੱਗਦੇ ਨੇ ਕਿ ਫੌਜੀ ਸਾਹਿਬ?
ਇੱਧਰ ਇੱਧਰ ਆਹ ਠੀਕ ਹੈ, ਫੌਜੀ ਗਲਤ ਹੈ ਸਭ।
ਹੈ? ਅੱਛਾ ਅੱਛਾ, ਫੌਜੀ ਸਾਹਿਬ ਕਹਿੰਦਾ ਮੈਂ ਇਕੱਲੇ ਨੇ ਜਗ੍ਹਾ ਲਈ ਆ, ਮੇਰੀ ਇਕੱਲੇ ਦੀ ਆ।
ਨਹੀਂ ਨਹੀਂ ਜੀ ਨਹੀਂ।
ਹੂੰ ਹੂੰ ਦੇਖੋ, ਬਾਕੀ ਤਾਂ ਅਦਾਲਤਾਂ, ਥਾਣੇ, ਕਚਹਿਰੀਆਂ ਉਹ ਸਬੂਤਾਂ ਦੇ ਹਿਸਾਬ ਨਾਲ ਦੇਖਣਗੀਆਂ, ਪਰ ਜੋ ਮੌਕੇ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਫੌਜੀ ਕਹਿ ਰਿਹਾ ਕਿ ਮੈਂ ਠੀਕ ਆ, ਇਹ ਕਹਿ ਰਹੇ ਨੇ ਕਿ ਅਸੀਂ ਠੀਕ ਆ। ਤੁਹਾਨੂੰ ਕੌਣ ਠੀਕ ਜਾਪਦਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਦਿਓ। ਦੋਸਤੋ, ਦੂਜੇ ਪਾਸੇ ਦੋ ਭਰਾਵਾਂ ਨੇ ਜਿਹੜੇ ਦੋਸ਼ ਲਾਏ ਨੇ, ਜਿਹੜੇ ਭਰਾ ਦੇ ਉੱਪਰ ਉਹਨਾਂ ਦੋ ਭਰਾਵਾਂ ਨੇ ਦੋਸ਼ ਲਾਏ ਨੇ, ਉਹ ਉਹਨਾਂ ਦਾ ਭਰਾ ਫੌਜੀ ਇਸ ਵਕਤ ਆਪਣੇ ਨਾਲ ਹੈ। ਆਪਾਂ ਉਹਨਾਂ ਦਾ ਪੱਖ ਜਾਣਦੇ ਹਾਂ। ਬਾਈ ਜੀ, ਤੁਹਾਡੇ ਦੋ ਭਰਾ, ਉਹਨਾਂ ਨੇ ਚੈਨਲ ਨੂੰ ਬੁਲਾਇਆ, ਉਹ ਦੋਸ਼ ਲਾ ਰਹੇ ਨੇ ਕਿ ਸਾਡੀ ਮਾਂ ਆਪਣੇ ਜਿਉਂਦੇ ਜੀ ਜਿਹੜੀ ਸਾਡੀ ਘਰ ਵਾਲੀ ਜਗ੍ਹਾ ਸੀ ਉਹ ਸਾਡੇ ਚਾਰ ਭਰਾਵਾਂ 'ਚ ਵੰਡ ਕੇ ਗਈ ਸੀ, ਪਰ ਉਹ ਕਹਿੰਦੇ ਸਾਡਾ ਜਿਹੜਾ ਫੌਜੀ ਭਰਾ ਹੈ, ਤੁਹਾਡਾ ਨਾਂ ਲੈ ਕੇ ਕਹਿ ਰਿਹਾ ਵੀ ਇਹਨੇ ਇੱਕ ਭਰਾ ਦੀ ਜਗ੍ਹਾ ਪਹਿਲਾਂ ਲੈ ਲਈ ਹੋਈ ਆ, ਉਹਨੂੰ ਭਜਾ ਦਿੱਤਾ ਤੇ ਹੁਣ ਸਾਨੂੰ ਵੀ ਕਹਿੰਦੇ ਤੰਗ ਕਰ ਰਿਹਾ ਵੀ ਅਸੀਂ ਵੀ ਆਪਣੀ ਜਗ੍ਹਾ ਛੱਡ ਦਈਏ ਤੇ ਸਾਡੀ ਜਗ੍ਹਾ ਤੇ ਵੀ ਕਬਜ਼ਾ ਕਰਨਾ ਚਾਹੁੰਦਾ ਹੈ। ਕੀ ਹੈ ਮਸਲਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਜੋ ਕਿ ਬਹੁਤ ਵਧੀਆ ਚੈਨਲ ਆ।
ਜੀ
ਅਸੀਂ ਵੈਸੇ YouTube 'ਤੇ ਦੇਖਦੇ ਰਹੇ, ਤੁਸੀਂ ਸਮਾਜਿਕ ਮੁੱਦੇ ਚੱਕਦੇ ਹੋ, ਸੱਚਾਈ ਨੂੰ ਤੁਸੀਂ ਸਾਹਮਣੇ ਲਿਆਉਂਦੇ ਹੋ।
ਜੀ
ਅਸੀਂ ਵੀ ਇਹੀ ਤੁਹਾਡੇ ਤੋਂ ਉਮੀਦ ਕਰਾਂਗੇ ਕਿ ਜੋ ਸੱਚ ਹੈ ਤੁਸੀਂ ਉਹੀ ਸਾਹਮਣੇ ਲਿਆਓ।
ਜੀ
ਜੇ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਉਹਨਾਂ ਦਾ ਪੱਖ ਲਓ ਜਾਂ ਮੇਰਾ ਲਓ।
ਜੀ ਜੀ
ਬੜਾ ਮੈਨੂੰ ਮਾਣ ਹੈ ਇਸ ਚੈਨਲ 'ਤੇ, ਅਸੀਂ YouTube 'ਤੇ ਦੇਖਦੇ ਰਹਿੰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ, ਚੈਨਲ ਦਾ ਧੰਨਵਾਦ।
ਜੀ ਜੀ।
ਦੇਖੋ ਜੀ, ਪੱਖ ਆ ਜਿਹੜਾ ਸਾਡਾ ਦੋ ਹਜ਼ਾਰ ਉੱਨੀ ਤੋਂ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਜੀ, ਜੋ ਕਿ ਮੇਰੇ ਹੱਕ ਵਿੱਚ ਹੋ ਚੁੱਕਾ।
ਹੂੰ ਹੂੰ
ਪੰਦਰਾਂ ਤਰੀਕ ਨੂੰ ਉੱਥੋਂ ਡੀ ਸੀ ਆਫਿਸ ਤੋਂ, ਤਹਿਸੀਲਦਾਰ ਆਫਿਸ ਤੋਂ ਮੁਲਾਜ਼ਮ ਆਏ ਸੀ, ਉਹਨਾਂ ਨੇ ਆਪਣੀ ਤਹਿਕੀਕਾਤ ਕੀਤੀ, ਜੋ ਮੌਕੇ 'ਤੇ ਆਏ ਸੀਗੇ ਉਹ।
ਹੂੰ ਹੂੰ
ਸਾਡੇ ਵੱਲੋਂ ਕੋਈ ਧੱਕਾ ਨਹੀਂ ਹੋ ਰਿਹਾ। ਇਹ ਜਗ੍ਹਾ ਜਿਹੜੀ ਦੋ ਹਜ਼ਾਰ ਚਾਰ ਦੇ ਵਿੱਚ ਪਹਿਲਾਂ ਮੇਰੀ ਮੈਰਿਜ ਨਹੀਂ ਹੋਈ ਸੀ, ਜੇ ਐਂਡ ਕੇ 'ਚ ਡਿਊਟੀ ਹੋਣ ਦੇ ਕਾਰਨ ਅਸਟਾਮ ਦੇ ਉੱਤੇ ਮੈਂ ਆਪਣੀ ਮਾਤਾ ਦੇ ਨਾਂ 'ਤੇ ਉੱਦਾਂ ਲਿਖਵਾਤਾ ਸੀ, ਕਿਉਂਕਿ ਕੱਲ੍ਹ ਨੂੰ ਐਜ ਏ ਫਿਊਚਰ ਕੁਛ ਵੀ ਮੈਨੂੰ ਹੋ ਸਕਦਾ, ਕਿਉਂਕਿ ਮੈਂ ਅਨਮੈਰਿਡ ਸੀ ਉਸ ਟਾਈਮ।
ਹੂੰ ਹੂੰ
ਉਸ ਟਾਈਮ ਮੈਂ ਆਪਣੀ ਮਾਤਾ ਦੇ ਨਾਂ ਲਵਾਤਾ। ਸਾਡੀ ਛੇ ਸਵਾ ਛੇ ਮਰਲੇ ਪਿੰਡ ਦੇ ਵਿੱਚ ਜਗ੍ਹਾ ਸੀਗੀ, ਉਹ ਵੀ ਇਹਨਾਂ ਨੇ ਸੱਤ ਕੇ ਅੱਠ ਦੇ ਵਿੱਚ ਵੇਚੀ ਆ। ਮੈਂ ਇਹਨਾਂ ਤੋਂ ਕੁਛ ਨਹੀਂ ਮੰਗਿਆ।
ਅੱਛਾ।
ਜਦੋਂ ਇਹ ਬਿਲਕੁਲ ਬੇਕਾਰ ਹੋ ਗਏ ਵੀ ਚਲੋ ਮੈਂ ਕਿਹਾ ਮੇਰੇ ਭਰਾ, ਇਹਨਾਂ ਨੇ ਮੇਰੇ ਨਾਲ ਇਹ ਵਾਅਦਾ ਕੀਤਾ ਸੀਗਾ ਵੀ ਕੋਈ ਗੱਲ ਨਹੀਂ, ਮੈਂ ਕਿਹਾ ਵੀ ਰਹੋ, ਮਾਂ ਸਾਡੀ ਦੁਨੀਆ 'ਚ ਅੱਜ ਹੈ ਨਹੀਂ ਆ, ਦੁੱਖ ਵੀ ਹੁੰਦਾ, ਅੱਜ ਮਾਂ ਹੁੰਦੀ ਤਾਂ ਉਹ ਖੁਦ ਦੱਸ ਦਿੰਦੀ। ਇਹ ਮੈਂ ਆਪਣੇ ਹੱਥਾਂ ਨਾਲ ਹੀ ਪਿਛਲੇ ਦੋ ਕਮਰੇ ਪਾ ਕੇ ਇਹਨਾਂ ਨੂੰ ਦਿੱਤੇ ਸੀ ਵੀ ਚੱਲ ਤੁਸੀਂ ਆਪਣਾ ਟਾਈਮ ਕੱਢੋ। ਉਸ ਤੋਂ ਬਾਅਦ 'ਚ ਇਹ ਕਹਿੰਦੇ ਵੀ ਅਸੀਂ ਤੁਹਾਨੂੰ ਪੈਸੇ ਦੇ ਦਿਆਂਗੇ, ਜੋ ਕਿ ਤੁਸੀਂ ਹੁਣ ਖੁਦ ਸਰ ਦੇਖ ਲਓ, ਦੋ ਹਜ਼ਾਰ ਚਾਰ ਤੋਂ ਲੈ ਕੇ ਅੱਜ ਕਿੰਨਾ ਪੀਰੀਅਡ ਲੰਘ ਚੁੱਕਿਆ, ਇਹਨਾਂ ਨੇ ਕੋਈ ਪੈਸਾ ਨਹੀਂ ਦਿੱਤਾ। ਮੇਰੇ ਕੋਲ ਅਜੇ ਪ੍ਰੂਫ ਇੱਕ ਇੱਕ ਬਾਈ ਡੇ ਬਾਈ ਵੀਡੀਓ ਪਈਆਂ ਜੋ ਇਹਨਾਂ ਨੇ ਆ ਮੇਰਾ ਬੱਚਾ ਡੇਢ ਸਾਲ ਦਾ ਸੀ ਜੋ ਤਸੱਜਦ ਕੀਤਾ ਮੇਰੀ ਔਨ ਡਿਊਟੀ। ਜਦ ਮੈਂ ਡਿਊਟੀ ਹੁੰਦਾ ਸੀ ਇਹ ਕੁਛ ਨਹੀਂ ਬੋਲਦੇ ਸੀਗੇ, ਮੇਰੇ ਮਗਰੋਂ ਮੈਨੂੰ ਸਟੇਸ਼ਨ 'ਤੇ ਨਹੀਂ ਜਾਣ ਦਿੰਦੇ ਸੀ ਅਤੇ ਉਦੋਂ ਹੀ ਇਹਨਾਂ ਦਾ ਲੜਾਈ ਬੁਲਾਰਿਆਂ ਨੂੰ ਸੱਬਲਾਂ ਲੈ ਲੈ ਕੇ ਪ੍ਰੂਫ ਜੇ ਤੁਸੀਂ ਕਹੋਗੇ ਤੁਹਾਨੂੰ ਮੈਂ ਪ੍ਰੋਵਾਈਡ ਕਰਵਾ ਦੂੰਗਾ ਵੀਡੀਓ। ਮਾਣਯੋਗ ਅਦਾਲਤ ਦੇ ਵਿੱਚ ਵੀ ਜਿਹੜਾ ਹੁਣ ਇਹ ਸਰ ਕਹਿ ਰਹੇ ਆ ਕਿ ਵੀ ਘਰ ਸਾਡਾ ਢਵਾ ਰਿਹਾ, ਸਟੇ ਦੇ ਵਿੱਚ ਦੋ ਹਜ਼ਾਰ ਤੇਈ 'ਚ ਇਹਨਾਂ ਨੇ ਮਕਾਨ ਬਣਾਇਆ ਪਿਛਲਾ, ਉਦੋਂ ਵੀ ਮੈਨੂੰ ਐਜ ਭਰੱਪੇ ਤੌਰ 'ਤੇ ਜਾਂ ਮੈਨੂੰ ਦਰਦ ਸੀ ਆਪਦੇ ਭਰਾ ਨਾਲ ਵੀ ਇਹਦਾ ਵੱਡਾ ਨੁਕਸਾਨ ਹੋ ਜਾਊਗਾ, ਵੀ ਤੁਸੀਂ ਵੀ ਜਾਣਦੇ ਹੋ, ਪੜ੍ਹੇ ਲਿਖੇ ਹੋ, ਵੀ ਸਟੇ ਦੇ ਵਿੱਚ ਆ ਜਿਹੜਾ ਇਹ ਮਕਾਨ ਬਣਾ ਰਹੇ, ਕੱਲ੍ਹ ਨੂੰ ਅਦਾਲਤ ਪਤਾ ਨਹੀਂ ਕੀ ਫੈਸਲਾ ਦੇਊਗੀ ਅਤੇ ਇਹਨਾਂ ਦਾ ਵੱਡਾ ਨੁਕਸਾਨ ਹੋ ਜਾਣਾ।
ਨਹੀਂ, ਟੋਟਲ ਜਿਹੜੀ ਤੁਹਾਡੀ ਮਾਂ ਦੀ ਜਗ੍ਹਾ ਸੀ ਉਹ ਕਿੰਨੀ ਸੀ?
ਸਵਾ ਛੇ ਮਰਲੇ ਸੀ।
ਅੱਛਾ, ਇੱਥੇ ਬਾਅਦ ਦੇ ਵਿੱਚ ਆ ਜਿਹੜੀ ਜਗ੍ਹਾ ਹੁਣ ਹੈਗੀ ਆ, ਇਹ ਕਿੰਨੇ ਮਰਲੇ ਸੀ ਟੋਟਲ?
ਹਾਂਜੀ, ਇਹ ਇਕੱਤੀ ਮਰਲੇ ਆ ਜੀ।
ਇਕੱਤੀ ਮਰਲੇ।
ਹਾਂਜੀ।
ਇਹ ਇਕੱਤੀ ਮਰਲੇ ਜਿਹੜੀ ਜਗ੍ਹਾ ਇਹ ਤੁਹਾਡੇ ਚਾਰ ਭਰਾਵਾਂ ਦੀ ਸਾਂਝੀ ਸੀ?
ਨਹੀਂ ਜੀ, ਇਹ ਮੈਂ ਖੁਦ ਖਰੀਦੀ ਆ। ਇਹ ਇੱਕ ਵੀ ਪ੍ਰੂਫ ਕਰਨਾ, ਅਦਾਲਤ ਵਿੱਚ ਛੇ ਸਾਲ ਹੋ ਗਏ ਕੇਸ ਚੱਲਦੇ ਨੂੰ, ਅਦਾਲਤ ਦਾ ਜੋ ਫੈਸਲਾ ਆਊਗਾ ਚਾਹੇ ਇਹਨਾਂ ਦੇ ਹੱਕ 'ਚ ਆਵੇ ਚਾਹੇ ਮੇਰੇ ਹੱਕ 'ਚ ਆਵੇ, ਉਹ ਅਦਾਲਤ ਨੇ ਦੱਸਣਾ। ਨਾ ਮੈਂ ਇਹਨਾਂ ਦਾ ਕੋਈ ਅੱਜ ਇਹਨਾਂ ਨਾਲ ਜਾ ਕੇ ਲੜਿਆ, ਸਗੋਂ ਇਹ ਮੇਰੇ ਨਾਲ ਬੋਲਦੇ ਰਹਿੰਦੇ, ਆਪਾਂ ਚੁੱਪ ਕਰਕੇ ਅੰਦਰ ਆ ਕੇ ਵੜ ਜਾਏ।
ਨਹੀਂ, ਇਹ ਜਗ੍ਹਾ ਜਿਹੜੀ ਤੁਸੀਂ ਲਈ ਆ, ਮਤਲਬ ਤੁਸੀਂ ਇਕੱਲਿਆਂ ਨੇ ਵੱਖਰੀ ਆਪਦੇ ਪੈਸੇ ਦੀ ਲਈ?
ਹਾਂਜੀ, ਆਪਣੇ ਪੈਸੇ।
ਅੱਛਾ, ਉਹ ਕਹਿੰਦੇ ਨੇ ਵੀ ਇਹ ਸਾਡਾ ਛੋਟਾ ਭਰਾ ਸੀ, ਅਸੀਂ ਲੋਕਾਂ ਦੇ ਸੀਰੀ ਲੱਗ ਲੱਗ ਕੇ ਇਹਨੂੰ ਪੜ੍ਹਾਇਆ। ਕਹਿੰਦੇ ਜਦੋਂ ਇਹਨੇ ਪੜ੍ਹਨਾ ਹੁੰਦਾ ਸੀ ਅਸੀਂ ਉਦੋਂ ਮਜ਼ਦੂਰੀ ਕਰਕੇ ਕੰਮ ਕਰਦੇ ਸੀ, ਸਾਡੀ ਮਾਂ ਵੀ ਸੀ। ਕਹਿੰਦੇ ਵੀ ਇਹਨੂੰ ਅਸੀਂ ਪੜ੍ਹਾ ਲਿਖਾ ਕੇ ਇਹਨੂੰ ਫੌਜ 'ਚ ਭੇਜਤਾ, ਉਸ ਤੋਂ ਬਾਅਦ ਕਹਿੰਦੇ ਵੀ ਇਹ ਸਾਡੇ ਨਾਲ ਉਲਟ ਚੱਲ ਪਿਆ।
ਦੇਖੋ ਜੀ, ਇਹ ਜਿਵੇਂ ਆਪਾਂ ਪੰਜਾਬੀ ਦੇ ਵਿੱਚ ਕਹਿ ਦਈਏ, ਤੁਸੀਂ ਵੀ ਠੇਠ ਪੰਜਾਬੀ ਦੇ ਵਿੱਚ ਪੱਤਰਕਾਰਤਾ ਕਰਦੇ ਹੋ, ਜਿਹੜੀ ਇਹ ਦਾੜ ਬਾਣੀ ਆ ਨਾ, ਇਹ ਤਾਂ ਆਪਾਂ ਕੁਛ ਵੀ ਬੋਲ ਸਕਦੇ ਹਾਂ।
ਜੀ। ਹੂੰ ਹੂੰ
ਗੱਲ ਹੁੰਦੀ ਆ ਪ੍ਰੂਫਾਂ ਦੇ ਆਧਾਰ 'ਤੇ। ਮੈਂ ਇਹਨਾਂ ਨੂੰ ਵੀ ਵਿੱਚ ਸ਼ਾਮਲ ਨਹੀਂ ਕਰੂੰਗਾ, ਕਿਉਂਕਿ ਇਹਨਾਂ ਦੇ ਵਿੱਚੋਂ ਅਸੀਂ ਇੱਦਾਂ ਦੇ ਹੋਵਾਂਗੇ ਜਦੋਂ ਇਹ ਵੀਰ ਰਾਜਾ ਜੀ ਦੇ ਹੱਥਾਂ 'ਚ ਪਲੇ ਆ।
ਹੂੰ
ਤੁਸੀਂ ਆਸੇ ਪਾਸੇ ਪੁੱਛ ਲਓ ਜੀ, ਜੇ ਇਹਨਾਂ ਦੀ ਤਰ੍ਹਾਂ ਮੈਂ ਕੰਮ ਗਿਣਾਉਣ ਲੱਗ ਜਾਂ ਤਾਂ ਸ਼ਾਇਦ ਮੇਰੀ ਮੂਰਖਤਾ ਹੋਵੇਗੀ।
ਹੂੰ ਹੂੰ ਹੂੰ
ਜਿਵੇਂ ਇਹ ਕਹਿੰਦੇ ਪੜ੍ਹਾਇਆ ਲਿਖਾਇਆ, ਹੁਣ ਤੁਸੀਂ ਵੀ ਜਾਣਦੇ ਹੋ ਵੀ ਸਰਕਾਰੀ ਸਕੂਲ 'ਚ ਅਠਾਨਵੇਂ ਦੇ ਵਿੱਚ ਕਿੰਨੀ ਕੁ ਮਹਿੰਗਾਈ ਸੀ, ਕਿੰਨੀ ਕੁ ਫੀਸ ਹੁੰਦੀ ਸੀ। ਹਾਂ, ਕਿਸੇ ਕਨਵੈਂਟ ਸਕੂਲ 'ਚ ਪੜ੍ਹਾਇਆ ਹੋਵੇ ਤਾਂ ਮੈਂ ਮੰਨ ਲਾਂ।
ਮੈਂ ਨਹੀਂ ਚਾਹੁੰਦਾ ਤੁਸੀਂ ਆਫ ਕੈਮਰਾ ਮੇਰੇ ਨਾਲ, ਚਲੋ ਤੁਸੀਂ ਗੱਲ ਨਹੀਂ ਕਰ ਸਕਦੇ, ਇਹੋ ਜਿਹੇ ਵੀ ਕੰਮ ਕੀਤੇ। ਗ੍ਰੰਥੀ ਸਿੰਘ ਦਾ ਮੈਂ ਕੰਮ ਕੀਤਾ। ਇਹਨਾਂ ਨੇ ਆਪਣੀ ਮਜ਼ਦੂਰੀ ਦੇ ਵਿੱਚ ਉੱਨੀ ਸੌ ਪਚਾਨਵੇਂ ਦੇ ਵਿੱਚ ਸਵਾ ਛੇ ਮਰਲੇ ਲਏ ਸੀ ਮੇਰੇ ਫਾਦਰ ਸਾਹਿਬ ਦੇ ਗਲ 'ਚ ਅੰਗੂਠਾ ਦੇ ਕੇ, ਵੀ ਉੱਥੇ ਤੁਸੀਂ ਥਾਂ ਲਾਓਗੇ ਤਾਂ ਅਸੀਂ ਸੀਰੀ ਲੱਗਾਂਗੇ, ਨਹੀਂ ਤਾਂ ਨਹੀਂ ਲੱਗਦੇ। ਫਿਰ ਉਹਨਾਂ ਨੇ ਮਜਬੂਰੀ 'ਚ ਉੱਥੇ ਥਾਂ ਲਿਆ ਦੋ, ਜੋ ਕਿ ਇਹਨਾਂ ਨੇ ਉਦੋਂ ਅੱਠ ਨੌ ਸਾਲਾਂ ਵਿੱਚ ਜਿਹੜਾ ਡਬਲ ਹੋਣਾ ਚਾਹੀਦਾ ਸੀ, ਅੱਧ ਮੁੱਲ 'ਚ ਵੇਚਤਾ ਇਹਨਾਂ ਨੇ। ਪ੍ਰੂਫ ਲੱਭ ਲੈਣ, ਜਿੱਥੋਂ ਮਰਜ਼ੀ ਲੱਭ ਲੈਣ, ਮੇਰਾ ਉਹਦੇ 'ਚ ਕੋਈ ਲੈਣ ਦੇਣ ਨਹੀਂ।
ਹੁਣ ਹੁਣ ਤੁਹਾਡਾ ਕੀ ਦਾਅਵਾ ਹੈ ਕਿ ਜਿਹੜੀ ਥਾਂ ਦੇ ਵਿੱਚ ਇਹ ਤੁਹਾਡੇ ਭਰਾ ਰਹਿ ਰਹੇ ਨੇ, ਤੁਹਾਡਾ ਇਹ ਦਾਅਵਾ ਹੈ ਕਿ ਉਹ ਥਾਂ ਤੁਹਾਡੀ ਹੈ?
ਹਾਂਜੀ। ਹਾਂਜੀ।
ਫਿਰ ਉਹਨਾਂ ਦੇ ਘਰ ਦੀ ਥਾਂ ਕਿੱਥੇ ਹੈ?
ਉਹਨਾਂ ਨੇ ਆਪਣੀ ਵੇਚਤੀ ਜੀ ਸਵਾ ਛੇ ਮਰਲੇ।
ਮਤਲਬ ਹੁਣ ਉਹਨਾਂ ਦੇ ਘਰ ਦੀ ਕੋਈ ਥਾਂ ਨਹੀਂ ਹੈਗੀ?
ਕੋਈ ਥਾਂ ਨਹੀਂ ਜੀ।
ਅੱਛਾ, ਮਤਲਬ ਜਿੰਨੀ ਇਹ ਘਰਾਂ ਵਾਲੀ ਥਾਂ ਹੈ, ਇਹ ਮਤਲਬ ਤੁਸੀਂ ਕਹਿੰਦੇ ਹੋ ਵੀ ਤੁਹਾਡੀ ਹੈ?
ਬਿਲਕੁਲ ਜੀ।
ਤੇ ਉਹਨਾਂ ਨੇ ਆਪਦੀ ਥਾਂ ਤੁਸੀਂ ਕਹਿੰਦੇ ਹੋ ਵੇਚਤੀ ਉਹਨਾਂ ਦੀ, ਫਿਰ ਹੁਣ ਉਹ ਕਿੱਧਰ ਜਾਣ?
ਉਹ ਦੇਖੋ ਜੀ, ਹੁਣ ਉਹਨਾਂ ਨੇ ਅੱਜ ਤੋਂ ਮੈਨੂੰ ਕਿੰਨੇ ਟਾਈਮ ਦੇ ਲਾਰੇ ਲਾਉਂਦੇ। ਜਦੋਂ ਇਸ ਜਗ੍ਹਾ ਦੀ ਮੈਂ ਰਜਿਸਟਰੀ ਕਰਾਉਣਾ, ਉਸ ਟਾਈਮ ਮੈਂ ਆਪਣੇ ਨਾਲ ਤਿੰਨਾਂ ਭਰਾਵਾਂ ਨੂੰ ਕਿਹਾ ਸੀਗਾ ਵੀ ਬਾਈ ਜੀ ਆ ਜਾਓ ਤੁਸੀਂ ਮੈਨੂੰ ਥੋੜ੍ਹਾ ਬਹੁਤ, ਕਿਉਂਕਿ ਉਦੋਂ ਆਹ ਜਗ੍ਹਾ ਲੈਣ ਕਰਕੇ ਮੈਂ ਮਕਾਨ ਬਣਾਇਆ ਸੀਗਾ ਅਤੇ ਮੇਰੀ ਆਪਣੀ ਵੀ ਦੋ ਹਜ਼ਾਰ ਨੌ 'ਚ ਮੈਰਿਜ ਹੋਈ ਸੀ, ਜਿਹੜੀ ਮੇਰੀ ਆਰਥਿਕ ਸਥਿਤੀ ਸੀ ਉਹ ਠੀਕ ਨਹੀਂ ਸੀਗੀ। ਮੈਂ ਇਹਨਾਂ ਨੂੰ ਕਿਹਾ ਵੀ ਆ ਜਾਓ ਤੁਸੀਂ ਮੈਨੂੰ ਥੋੜ੍ਹੇ ਬਹੁਤ ਪੈਸੇ ਦਿਓ, ਆਪਾਂ ਰਜਿਸਟਰੀ ਕਰਾਈਏ। ਇਹਨਾਂ ਨੇ ਸਾਫ਼ ਮਨਾ ਕਰਤਾ। ਮੈਂ ਤੁਹਾਨੂੰ ਪ੍ਰੂਫ ਕਰ ਸਕਦਾ, ਮੈਂ ਵਿਆਜੂ ਪੈਸੇ ਲੈ ਕੇ ਜਗ੍ਹਾ ਦੀ ਰਜਿਸਟਰੀ ਕਰਾਈ।
ਨਹੀਂ, ਜਦੋਂ ਤੁਸੀਂ ਕਹਿੰਦੇ ਹੋ ਵੀ ਤੁਸੀਂ ਇਹ ਜਗ੍ਹਾ ਲਈ, ਇਹ ਜਗ੍ਹਾ ਲੈ ਕੇ ਫਿਰ ਤੁਸੀਂ ਜੋ ਅਸ਼ਟਾਮ ਵਗੈਰਾ ਤੁਹਾਡੇ ਨਾਂ ਤੇ ਬਣਾਏ ਸੀ ਕਿ ਤੁਹਾਡੀ ਮਾਤਾ ਦੇ?
ਹਾਂਜੀ। ਮੈਂ ਜੀ ਮਾਤਾ ਦੇ ਨਾਂ 'ਤੇ ਐਜ ਉਸ ਟਾਈਮ ਨਾ ਮੈਂ ਅਨਮੈਰਿਡ ਸੀਗਾ, ਜੇ ਐਂਡ ਕੇ ਦੇ ਵਿੱਚ ਮੇਰੀ ਡਿਊਟੀ ਸੀਗੀ। ਹਾਲਾਤ ਕੁਛ ਵੀ ਹੋ ਸਕਦੇ, ਮੈਨੂੰ ਇਹ ਸੀ ਵੀ ਕੱਲ੍ਹ ਨੂੰ ਇਹ ਮੇਰੀ ਜਗ੍ਹਾ ਰੁਲਦੀ ਨਾ ਰਵੇ, ਮੇਰੇ ਮਰਨ ਤੋਂ ਬਾਅਦ ਮੇਰੀ ਮਾਤਾ ਜਿਵੇਂ ਮਰਜ਼ੀ ਕਰ ਲੇ।
ਅੱਛਾ, ਤੁਸੀਂ ਕਹਿੰਦੇ ਹੋ ਵੀ ਜਗ੍ਹਾ ਲੈ ਕੇ ਤੁਸੀਂ ਮਾਤਾ ਦੇ ਨਾਮ ਕਰਾਤੀ, ਤੇ ਮਾਤਾ ਮਰਨ ਤੋਂ ਪਹਿਲਾਂ ਸਾਰਿਆਂ 'ਚ ਬਰਾਬਰ ਵੰਡ ਗਈ?
ਹਾਂਜੀ। ਨਹੀਂ ਜੀ, ਮਾਤਾ ਨੇ ਕੋਈ ਜਗ੍ਹਾ ਨਹੀਂ ਵੰਡੀ। ਇਹ ਚਾ
ਉਹ ਕਹਿੰਦੇ ਆ ਸਾਡੇ ਕੋਲ ਅਸ਼ਟਾਮ ਨੇ, ਮਾਤਾ ਸਾਡੇ ਨਾਂ ਤੇ ਇਕੱਲੇ ਇਕੱਲੇ ਦੇ ਅਸ਼ਟਾਮ ਕਰਾ ਕੇ ਗਈ ਹੈ।
ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ, ਮੈਂ ਆਪਦੇ ਭਰਾਵਾਂ ਨਾਲ ਵੀ ਸਹਿਮਤ ਹਾਂ। ਮਾਤਾ ਨੇ ਉਹਨਾਂ ਦੇ ਨਾਂ 'ਤੇ ਸਟਾਂਪ ਕਰਾਤੇ, I am agree with you and my brothers, but ਉਹਦੇ ਵਿੱਚ ਮੈਂ ਵੀ ਤਾਂ ਇਨਵੋਲਵ ਹੋਵਾਂ ਸਟਾਂਪ ਦੇ ਵਿੱਚ, ਮੇਰੇ ਵੀ ਤਾਂ ਸਾਈਨ ਹੋਣੇ ਚਾਹੀਦੇ ਨਾ। ਹਾਂਜੀ, ਆ ਮੇਰੀ ਮਾਂ ਨੇ ਅੱਠ ਮਰਲੇ ਇਹਨੂੰ ਦੇ ਤੇ ਅੱਠ ਇਹਨੂੰ ਦੇ ਤੇ, ਮੈਂ ਆਪਣੀ ਮਨਜ਼ੂਰੀ ਦਿੰਦਾ, ਮੈਂ ਸਹਿਮਤ ਹਾਂ। ਉਹਦੇ ਵਿੱਚ ਮੈਂ ਜਾਂ ਮੇਰੀ ਵਾਈਫ ਹੈ ਤਾਂ ਮੈਂ ਦੇਣਦਾਰ ਹਾਂ, ਕੋਈ ਮੇਰੀ ਇਹਨਾਂ ਨਾਲ ਜਾਤੀ ਦੁਸ਼ਮਣੀ ਨਹੀਂ ਹੈ। ਪ੍ਰੂਫ ਕਰ ਦੇਣ ਵੀ ਇੱਥੇ ਪੰਚਾਇਤ ਇਕੱਠੀ ਹੋਈ ਸੀ, ਇੱਥੇ ਮਾਤਾ ਨੇ ਇੱਦਾਂ ਵੰਡਿਆ, ਆਹ ਮਿਣਤੀ ਹੋਈ ਇਹਦੇ ਵਿੱਚ ਫੌਜੀ ਸਾਹਿਬ ਨੇ।
ਤੁਹਾਡੇ ਜਿਹੜੇ ਭਰਾ ਨੇ ਉਹ ਕਦੋਂ ਕਦੇ ਇਸ ਜਗ੍ਹਾ ਤੇ ਇੱਥੇ ਰਹਿ ਰਹੇ ਨੇ, ਕਿੰਨੇ ਕੁ ਟਾਈਮ ਤੋਂ?
ਇਹ ਦੋ ਹਜ਼ਾਰ ਸੱਤ ਤੋਂ, ਛੇ ਸੱਤ ਤੋਂ, ਹਾਂਜੀ, ਉਦੋਂ ਮਕਾਨ ਬਣਾ ਕੇ ਦਿੱਤੇ ਹਨ।
ਦੋ ਹਜ਼ਾਰ ਸੱਤ ਤੋਂ ਤਕਰੀਬਨ ਮਤਲਬ ਕੋਈ ਹੋ ਗਏ ਸਤਾਰਾਂ ਅਠਾਰਾਂ ਸਾਲ।
ਹਾਂਜੀ।
ਤੇ ਉਦੋਂ ਦੇ ਜਦੋਂ ਇੱਥੇ ਰਹਿ ਰਹੇ ਨੇ ਤੇ ਉਦੋਂ ਦਾ ਫਿਰ ਤੁਸੀਂ ਇਹਨਾਂ ਨੂੰ ਕਿਉਂ ਨਹੀਂ ਕਿਹਾ ਕੁਛ?
ਉਦੋਂ ਜੀ ਇਹ ਮੈਨੂੰ ਲਾਰੇ ਲਾਉਂਦੇ ਆਏ ਹੁਣ ਤੱਕ ਵੀ ਅਸੀਂ ਪੈਸੇ ਦੇਵਾਂਗੇ, ਅਸੀਂ ਪੈਸੇ ਦੇਵਾਂਗੇ। ਅਸੀਂ ਤਾਂ ਵੀ ਚੁੱਪ ਰਹੇ, ਚਲੋ ਕੋਈ ਗੱਲ ਨਹੀਂ। ਹੁਣ ਜਦੋਂ ਮੇਰੇ ਪਿੱਛੋਂ ਮੈਂ ਡਿਊਟੀ 'ਤੇ ਆ, ਮੇਰੀ ਵਾਈਫ ਨੂੰ ਚੰਡੀਗੜ੍ਹ ਤੱਕ ਇਹਨਾਂ ਨੇ ਘੜੀਸਿਆ ਫੈਮ ਆਪਣਾ ਮਹਿਲਾ ਮੰਡਲ ਦੇ ਵਿੱਚ। ਮੇਰੀ ਵਾਈਫ ਨੂੰ ਰਾਤ ਨੂੰ ਇੱਥੇ ਪੁਲਿਸ ਵਾਲੇ ਤੰਗ ਕਰਦੇ ਸੀ, ਚੱਕ ਕੇ ਜੇ ਚੱਕਦੇ ਸੀਗੇ ਉੱਥੇ ਜਾ ਕੇ ਐਫ ਆਈ ਆਰ ਬਿਨਾਂ ਕੋਈ ਰੀਜਨ। ਉਸ time S H O Sardar Gurvinder Singh ਹੁੰਦੇ ਸੀ ਆਪਣੇ। ਮੈਂ ਡਿਊਟੀ 'ਤੇ ਹਾਂ ਔਰ ਮੇਰੇ 'ਤੇ ਐਫ ਆਈ ਆਰ ਹੋ ਰਹੀ ਆ। ਮਾਰਚ ਵਿੱਚ ਮੇਰੇ 'ਤੇ ਐਫ ਆਈ ਆਰ ਹੁੰਦੀ ਆ, ਅਪ੍ਰੈਲ ਦੇ ਵਿੱਚ ਆ ਕੇ ਉਹਦਾ ਮੈਂ ਸ਼ਾਰਟ ਆਊਟ ਕਰਦਾ। ਦੇਖੋ, ਮੇਰੇ ਬੱਚੇ ਆ ਇਹ, ਇਹਨਾਂ ਨੂੰ ਜੇ ਕੋਈ ਮਾਰੂਗਾ, ਸੱਬਲਾਂ ਲੈ ਲੈ ਕੇ ਪੈਂਦੇ ਸੀਗੇ, ਬੁਰੀ ਹਾਲਤ ਸੀ, ਰਾਤ ਨੂੰ ਉੱਠ ਉੱਠ ਕੇ ਰੋਂਦੇ ਹੁੰਦੇ ਸੀ ਰਾਤ ਨੂੰ। ਤੁਹਾਨੂੰ ਵੀ ਪਤਾ ਸਰ, ਜਦੋਂ ਪੁਲਿਸ ਰਾਤ ਨੂੰ ਸ਼ਾਮ ਦੇ ਟਾਈਮ ਢਲੇ ਸੂਰਜ ਇਸ ਸਮੇਂ ਤੋਂ ਵੀ ਬਾਅਦ ਘਰੇ ਆ ਜੇ ਤਾਂ ਆਸੇ-ਪਾਸੇ ਕੋਈ ਕੀ ਸੋਚਦਾ ਹੋਊਗਾ? ਤੇ ਬੱਚੇ ਤਿੰਨੇ ਮੈਂਬਰ ਘਰੇ ਆ, ਮੇਰੀ ਬੇਟੀ ਆ, ਬੇਟਾ, ਮੇਰੀ ਵਾਈਫ ਆ, ਉਹਨਾਂ ਦੇ ਦਿਲ 'ਤੇ ਕੀ ਗੁਜ਼ਰਦੀ ਹੋਵੇਗੀ? ਰਾਤ ਨੂੰ ਮੈਨੂੰ ਫੋਨ ਜਾਂਦਾ, ਫਿਰ ਮੈਂ ਥਾਣੇ ਮਿੰਨਤਾਂ ਤਰਲੇ ਕਰਦਾ। ਇਹਨਾਂ ਨੇ ਇਹੋ ਜਿਹੀਆਂ ਵਧੀਕੀਆਂ ਕੀਤੀਆਂ, ਕੋਈ ਮੇਰੀ ਦਿਲੀ ਇੱਛਾ ਨਹੀਂ ਸੀਗੀ। ਕੱਲ੍ਹ ਵੀ ਮੈਂ ਕੇਸ ਜਿੱਤ ਜਾਵਾਂ, ਕੋਈ ਮੈਨੂੰ ਖੁਸ਼ੀ ਨਹੀਂ ਹੈ। ਮੇਰੇ ਆਪਣੇ ਆ, ਪਰ ਇਹ ਆਪਣੇ ਬਣ ਕੇ ਰਹਿੰਦੇ ਨਹੀਂ ਮੇਰੇ। ਇੱਥੋਂ ਤੱਕ ਕਿ ਇਹਨਾਂ ਬੰਦਿਆਂ ਨੇ ਅੱਜ ਜਦੋਂ ਮੈਂ ਕੰਧ ਕੱਢ ਰਿਹਾ ਸੀ ਉਦੋਂ ਵੀ ਬਹੁਤ ਕੁਛ ਕੀਤਾ ਇਹਨਾਂ ਨੇ, ਕਿਉਂਕਿ ਮੈਨੂੰ ਮੇਰਾ ਭਰੱਪਾ।
ਤੁਹਾਡਾ ਜਿਹੜਾ ਤੁਹਾਡਾ ਆਲਾ ਦੁਆਲਾ, ਜਿਹਨੂੰ ਤੁਸੀਂ ਭਰੱਪਾ ਕਹਿੰਦੇ ਹੋ, ਤੁਹਾਡਾ ਆਲਾ ਦੁਆਲਾ ਜਾਣਦਾ ਵੀ ਫੌਜੀ ਸਾਹਿਬ ਤੁਸੀਂ ਠੀਕ ਹੋ ਤੇ ਉਹ ਗਲਤ ਨੇ?
ਹਾਂਜੀ, ਦੇਖੋ ਜੀ, ਇਹ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ, ਕਿਉਂਕਿ ਆਪਣੇ ਆਪੋ ਆਪਣੇ ਪੱਖ ਰੱਖਣਾ ਕਿਸੇ ਦੀ ਉਹਨਾਂ ਨਾਲ।
ਫਰਜ਼ ਕਰੋ ਫੌਜੀ ਸਾਹਿਬ, ਅਸੀਂ ਤੁਹਾਡੇ ਆਸੇ-ਪਾਸੇ ਤੋਂ ਪੁੱਛ ਗਏ ਲੋਕਾਂ ਤੋਂ, ਤਾਂ ਲੋਕ ਕਹਿਣਗੇ ਵੀ ਫੌਜੀ ਠੀਕ ਹੈ?
ਹਾਂਜੀ ਹਾਂਜੀ, ਬਿਲਕੁਲ ਜੀ। ਉਹਨਾਂ ਨੂੰ ਅਗਰ ਜੇ ਉਹ ਸੱਚਾਈ 'ਤੇ ਚੱਲਦੇ, ਸੱਚ ਗੱਲ ਕਰਨਗੇ ਤਾਂ ਉਹਨਾਂ ਨੂੰ ਕਹਿਣਾ ਪੈਣਾ। ਕਿਉਂ?
ਉਧਰ ਜ਼ਿਆਦਾਤਰ ਲੋਕ ਇੱਥੇ ਇਕੱਠੇ ਜਿਹੜੇ ਹੋਏ ਨੇ, ਉਹ ਕਹਿ ਰਹੇ ਨੇ ਕਿ ਯਾਰ ਇਹ ਫੌਜੀ ਜਿਹੜਾ ਇਹ ਆਪਦੇ ਭਰਾਵਾਂ ਨਾਲ ਧੱਕਾ ਕਰ ਰਿਹਾ, ਨਜਾਇਜ਼ ਕਰ ਰਿਹਾ, ਉਹਨਾਂ ਨੂੰ ਘਰੋਂ ਕੱਢ ਰਿਹਾ। ਇਹਦੇ ਭਰਾਵਾਂ ਨੇ ਫੌਜੀ ਦਾ ਤੁਹਾਡਾ ਯਾਨੀ ਕਿ ਬੜਾ ਕੀਤਾ, ਉਹ ਕਹਿੰਦੇ ਅੱਜ ਉਹ ਫੌਜੀ ਯਾਰ ਧੱਕਾ ਕਰ ਰਿਹਾ।
ਦੇਖੋ, ਜੇ ਧੱਕੇ ਵਾਲੀ ਗੱਲ ਹੁੰਦੀ ਨਾ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਮੈਨੂੰ ਕੋਰਟ ਕੇਸ ਕਰਨ ਦੀ ਲੋੜ ਨਹੀਂ ਸੀ, ਮੈਨੂੰ ਅਦਾਲਤਾਂ 'ਚ ਧੱਕੇ ਖਾਣ ਦੀ ਲੋੜ ਨਹੀਂ ਸੀਗੀ। ਮੈਂ ਛੇ ਸੱਤ ਸਾਲ ਤੋਂ ਅਦਾਲਤ ਦਾ ਰੁੱਖ ਅਪਣਾਇਆ। ਜਦੋਂ ਮੇਰੇ ਗਲ ਪੈਂਦੇ ਸੀ, ਜਦੋਂ ਮੇਰੇ ਪਰਿਵਾਰ ਦੇ ਪਿੱਛੇ ਪੈਂਦੇ ਸੀ ਡਾਂਗਾਂ ਲੈ ਲੈ ਕੇ, ਮੈਂ ਔਨ ਡਿਊਟੀ ਔਰ ਪਿੱਛੋਂ ਪਰਿਵਾਰ ਆ ਮੇਰਾ।
ਉਹ ਕਹਿੰਦੇ ਵੀ ਸਾਡੀ ਮਾਂ ਜਦੋਂ ਜਿਉਂਦੀ ਸੀ ਨਾ, ਉਹ ਕਹਿੰਦੇ ਸਾਡਾ ਭਰਾ ਫੌਜੀ ਇਹ ਕਹਿੰਦਾ ਸੀ ਵੀ ਇਹਨੂੰ ਲੈ ਕੇ ਚਾਹੇ ਰੂੜੀ ਤੇ ਬੈਠੋ ਜਾ ਕੇ, ਵੀ ਇੱਥੇ ਨਹੀਂ, ਮੈਂ ਤੁਹਾਨੂੰ ਮਾਂ ਨੂੰ ਵੀ ਲੈ ਜਾਓ ਇੱਥੋਂ।
ਦੇਖੋ ਜੀ, ਇਹ ਤਾਂ ਸੱਤ ਅੱਠ ਸਾਲ ਪੁਰਾਣੀਆਂ ਜੇ ਆਪਾਂ ਉਹਦੀਆਂ ਗੱਲਾਂ ਕਰਾਂਗੇ, ਮੈਂ ਤੁਹਾਨੂੰ ਜਿੱਦੇ ਮੇਰੀ ਮਾਂ ਦੀ ਡੈਥ ਹੁੰਦੀ।
ਇੱਕ ਦੋਸ਼ ਉਹਨਾਂ ਨੇ ਤੁਹਾਡੇ ਤੇ ਹੋਰ ਲਾਇਆ।
ਹਾਂਜੀ,
ਉਹ ਕਹਿੰਦੇ ਵੀ ਜਿੰਨਾ ਟਾਈਮ ਮਾਂ ਜਿਉਂਦੀ ਸੀ ਇਹਨੇ ਨਹੀਂ ਪੁੱਛਿਆ, ਨਾ ਇਹਦੀ ਮਿਸਿਜ ਨੇ ਪੁੱਛਿਆ। ਕਹਿੰਦੇ ਫੌਜੀ ਤੋਂ ਇਲਾਵਾ ਉਹ ਮਾਂ ਸਾਡੇ ਨਾਲ ਹੀ ਮਰਨ ਤੱਕ ਰਹੀ ਆ, ਤੇ ਇਹ ਇਹ ਫੌਜੀ ਨੇ ਆਪਦੀ ਮਾਂ ਨੂੰ ਨਹੀਂ ਪੁੱਛਿਆ।
ਦੇਖੋ ਜੀ, ਇਹ ਤਾਂ ਭਰੱਪਾ ਵੀ ਦੱਸ ਸਕਦਾ, ਜਿਵੇਂ ਹਰਜੀਤ ਸਿੰਘ ਆ ਮੇਰੇ ਇੱਧਰਲੇ ਪਾਸੇ ਵਾਲੇ ਭਰਾ, ਉਹਨਾਂ ਨੂੰ ਇਹ ਪੁੱਛੋ ਜੇ ਜੋ ਦੋ ਹਜ਼ਾਰ ਤੇਈ ਦੇ ਵਿੱਚ ਨਹੀਂ, ਉਦੋਂ ਪਹਿਲੋਂ ਵੀ ਬਹੁਤ ਕੇਸ ਹੋਏ ਆ। ਤੁਹਾਨੂੰ ਮੈਂ ਨੇਵਲੀ ਕੇਸ ਦੱਸਦਾ।
ਵੀ ਜਦੋਂ ਮਾਂ ਡਿੱਗ ਪਈ ਸੀਗੀ, ਇਹ ਉਹ ਫੜੀ, ਇਹ ਮੇਰੀ ਸਭ ਤੋਂ ਵੱਡੀ ਭਰਜਾਈ ਆ, ਇਹ ਉਹ ਉਹਨਾਂ ਦੇ ਹਮ ਸਫਰ ਨੇ ਅਮਰੀਕ ਸਿੰਘ ਦੇ, ਉਹ ਮੇਰੀ ਵਾਈਫ ਆ। ਉਹਨਾਂ ਨੇ ਪੰਦਰਾਂ ਦਿਨ ਸਮਝਿਆ ਤੇ ਇਹਨਾਂ ਨੂੰ ਪੁੱਛੋ ਵੀ ਮਨਪ੍ਰੀਤ ਕੌਰ ਜਿਹੜੀ ਹਰਜੀਤ ਸਿੰਘ ਦੀ ਪਤਨੀ ਆ, ਉਦੋਂ ਉਹ ਪੰਦਰਾਂ ਦਿਨ ਕਿੱਥੇ ਸੀ? ਪਲੱਸ ਉਹਦੇ ਦੋਨੇ ਬੇਟੇ, ਤੀਸਰਾ ਹਰਜੀਤ ਸਿੰਘ, ਚੌਥੀ ਮਾਂ, ਉਹ ਕਿਹਨੇ ਸਾਂਭੀ ਸੀ? ਪੁੱਛੋ ਉਹਨਾਂ ਨੂੰ ਜਾ ਕੇ, ਇਹ ਸਵਾਲ ਉਹਨਾਂ ਨੂੰ ਦੁਬਾਰਾ ਕਰਿਓ ਜੇ ਵੀ ਉਹ ਕਿਹਨੇ ਸਾਂਭੀ ਸੀ। ਉਸ ਤੋਂ ਬਾਅਦ 'ਚ ਜਦੋਂ ਠੀਕ ਮਾਤਾ ਹੋ ਜਾਂਦੀ, ਉਹ ਇਹ ਕਰ ਫੋਨ ਕਰਦੇ ਉੱਥੋਂ ਹੀ ਉਹਦੇ ਫਾਦਰ ਸਾਹਿਬ। ਠੀਕ ਆ, ਉਹ ਮਨਪ੍ਰੀਤ ਕੌਰ ਦਾ ਫਾਦਰ ਬਿਮਾਰ ਸੀ, ਸਾਡਾ ਫਰਜ਼ ਬਣਦਾ ਆਪਣੇ ਮਾਂ ਪਿਓ ਨੂੰ ਸਾਂਭਣ ਦਾ। ਮੇਰੀ ਵਾਈਫ ਨੇ ਇਹ ਗੱਲ ਕਹੀ ਵੀ ਤੁਸੀਂ ਕੋਈ ਨਹੀਂ, ਆਪਣੇ ਪਾਪਾ ਜੀ ਨੇ, ਤੁਹਾਡੇ ਪਿਤਾ ਜੀ ਨੇ, ਤੁਸੀਂ ਇਹਨਾਂ ਨੂੰ ਬਠਿੰਡੇ ਐਡਮਿਟ ਸੀਗੇ, ਵੀ ਤੁਸੀਂ ਇਹਨਾਂ ਨੂੰ ਸੰਭਾਲੋ, ਅਸੀਂ ਇੱਥੇ ਦੋ ਜਣੀਆਂ ਹੈਗੀਆਂ ਮਾਤਾ ਨੂੰ ਸੰਭਾਲਣ ਵਾਸਤੇ। ਨਹੀਂ ਸਾਂਭੀ ਭਰਪਾ ਕਹਿ ਦੇ ਜਾਂ ਉਹਨਾਂ ਨੂੰ ਦੁਬਾਰਾ ਸਵਾਲ ਕਰ ਲਓ ਜੀ। ਉਸ ਤੋਂ ਬਾਅਦ 'ਚ ਮੇਰੀ ਵਾਈਫ ਨੇ ਪੈਸੇ ਵੀ ਦਿੱਤੇ ਮਾਤਾ ਨੂੰ ਵੀ ਮਾਤਾ ਚਲੋ ਕੋਈ ਗੱਲ ਨਹੀਂ, ਤੁਸੀਂ ਜਦੋਂ ਚੱਲਣ ਫਿਰਨ ਲੱਗ ਪਏ, ਡਿਊਟੀ ਤੋਂ ਆ ਕੇ ਉਹਨਾਂ ਕੋਲੇ ਜਾਂਦੇ, ਡਿਊਟੀ ਤੋਂ ਜਾਣ ਤੋਂ ਪਹਿਲੋਂ ਉਹ ਮਾਤਾ ਦੀ ਇੱਛਾ ਸੀਗੀ, ਅਸੀਂ ਨਹੀਂ ਕਿਹਾ ਵੀ ਮਾਤਾ ਜਿ- ਜਿੱਥੇ ਮਾਂ ਨੂੰ ਤੇਰਾ ਮਨ ਮੰਨਦਾ, ਚਲੋ ਹੋ ਸਕਦਾ ਮੇਰੀ ਮਾਂ ਦਾ ਮੇਰੇ ਨਾਲ ਮਨ ਮੁਟਾਵ ਹੋਵੇ, ਲੇਕਿਨ ਮੇਰੀ ਮਾਂ ਦੋ ਹਜ਼ਾਰ ਅਠਾਰਾਂ ਤੱਕ ਮੇਰੇ ਨਾਲ ਰਹੀ। ਜਿਹੜਾ ਇਹਦੇ ਉਦੋਂ ਬਾਅਦ ਵਾਲਾ ਤਿੰਨ ਚਾਰ ਸਾਲ ਦਾ ਪੀਰੀਅਡ ਆ, ਉਹ ਕੁਛ ਕੁ ਮੇਰੇ ਤਿੰਨੇ ਭਰਾਵਾਂ ਦਾ ਕਰਕੇ ਲਾ ਲਓ ਮਨ ਮੁਟਾਵ ਆਏ। ਚਲੋ ਮਾਤਾ ਦੀ ਇੱਛਾ ਸੀ, ਅਸੀਂ ਗ- ਗੁਰਜੰਟ ਸਿੰਘ ਮੈਂਬਰ ਨੇ, ਮਾਂ ਕਿਤੇ ਦੂਰ ਦਰਾਡੇ ਜਾਂਦੀ ਸੀ, ਫੋਨ ਲਾ ਲਾ ਕੇ ਸਗੋਂ ਨਾਲਦਿਆਂ ਨੂੰ ਕਹਿਣਾ ਵੀ ਬਾਈ ਮੇਰੀ ਮਾਤਾ ਕਿਵੇਂ ਆ, ਮੇਰੀ ਮਾਤਾ ਨੂੰ ਸਮਝਾਓ ਵੀ ਇੱਦਾਂ ਦੇ ਵੀ ਬਥੇਰੀ ਮਿਹਨਤ ਕਰ ਲਈ ਇਹਨੇ। ਨਰੇਗਾ ਤੱਕ ਮੈਂ ਮਾਂ ਦੇ ਮਗਰ ਫੋਨ ਲਾਉਂਦਾ ਰਿਹਾ। ਪੰਜ ਹਜ਼ਾਰ ਰੁਪਈਆ ਮੇਰੀ ਵਾਈਫ ਨੇ ਦੇਤਾ, ਕੋਈ ਗੱਲ ਨਹੀਂ ਵੀ ਮੰਮੀ ਹੁਣ ਤੁਸੀਂ ਚੱਲਣ ਫਿਰਨ ਲੱਗ ਪਿਆ, ਦਵਾਈ ਬੂਟੀ ਕਰੋ, ਆਪਦਾ ਕੁਛ ਵੀ ਖਾਓ ਪੀਓ ਜੋ ਤੁਹਾਡੀ ਇੱਛਾ ਕਰਦੀ। ਇਸੇ ਮਨਪ੍ਰੀਤ ਕੌਰ ਨੇ, ਅਮਨ ਸਿੰਘ ਦੀ ਵਾਈਫ ਆ, ਉਹਨੇ ਔਰ ਇਹਨਾਂ ਤਿੰਨਾਂ ਭਰਾਵਾਂ ਨੇ ਰਲ ਕੇ ਪੰਜ ਹਜ਼ਾਰ ਰੁਪਈਆ ਮੇਰੇ ਗੇਟ 'ਚ ਫੜਾ ਗਏ, ਸਾਨੂੰ ਨਹੀਂ ਤੁਹਾਡੇ।
ਅੱਛਾ, ਵਾਪਸ ਮੋੜਤਾ।
ਹਾਂਜੀ, ਇੱਕ ਬੇਟਾ, ਆਪਾਂ ਇਹਦੀ ਕਸਮ ਖਾ ਸਕਦੇ ਹਾਂ, ਵਾਪਸ ਮੋੜਤਾ ਵੀ ਸਾਨੂੰ ਪੈਸੇ ਨਹੀਂ ਚਾਹੀਦੇ। ਤਾਂ ਹੁਣ ਸਰ ਤੁਸੀਂ ਦੱਸੋ ਵੀ ਬੰਦਾ ਜਾਵੇ ਤਾਂ ਕਿੱਥੇ ਜਾਵੇ? ਮੈਨੂੰ ਮੇਰੀ ਮਾਂ ਦੇ ਸੰਸਕਾਰ 'ਤੇ ਆਉਣ ਜੋਗੇ ਨੇ, ਮੇਰੇ ਕੋਲੇ ਕਾਰਡ ਹਜੇ ਵੀ ਪਿਆ। ਜੇ ਇਹ ਮੈਨੂੰ ਕਹਿੰਦੇ ਆ ਨਾ ਵੀ ਸਾਡੀ ਮਾਂ ਨੇ ਵੰਡ ਕੇ ਦਿੱਤਾ ਸੀ, ਪਹਿਲੀ ਗੱਲ ਤਾਂ ਇਹਨਾਂ ਨੇ ਚੋਰੀ ਸੰਸਕਾਰ ਕੀਤਾ। ਕਾਰਨ ਦੋ ਹਜ਼ਾਰ ਛੇ ਸੱਤ ਤੋਂ ਉਹਨਾਂ ਨੂੰ ਦਵਾਈ ਚੱਲਦੀ ਸੀ ਕੋਟਕਪੂਰੇ ਤੋਂ, ਮੈਂ ਦਵਾਈ ਦਵਾ ਰਿਹਾ ਸੀਗਾ। ਬਾਅਦ ਦੇ ਵਿੱਚ ਉਹਨਾਂ ਨੂੰ ਐਸ ਬੀ ਪੀ ਦੀ ਪ੍ਰੋਬਲਮ ਸੀਗੀ, ਤਾਂ ਉਹਨਾਂ ਨੇ ਜਦੋਂ ਇਹਨਾਂ ਨੇ ਦਵਾਈ ਨਹੀਂ ਦਵਾਈ, ਗੁਆਂਢੀ ਬੰਦੇ ਤੋਂ ਟੈਬਲੇਟ ਇਹੋ ਜਿਹੀ ਲਿਆ ਕੇ ਦਿੱਤੀ, ਰਾਤ ਨੂੰ ਉਹਦਾ ਜਿਹੜਾ ਹਾਰਟ ਸੀਗਾ ਉਹ ਬਲਾਸਟ ਹੋ ਗਿਆ ਅਤੇ ਔਨ the spot ਉਹਨਾਂ ਦੀ ਡੈਥ ਹੋ ਗਈ।
ਤੁਹਾਡੀ ਮਾਤਾ?
ਮਾਤਾ ਦੀ।
ਪਰ ਉਹ ਤੁਹਾਡੇ ਤੇ ਦੋਸ਼ ਲਾਉਂਦੇ, ਕਹਿੰਦੇ ਇੱਕ ਦਿਨ ਪਹਿਲਾਂ ਰਾਤ ਨੂੰ ਇਹਨਾਂ ਨੇ ਧਮਕੀ ਦਿੱਤੀ ਸੀ ਵੀ ਮੈਂ ਤੈਨੂੰ ਗੋਲੀ ਮਾਰੂੰਗਾ। ਕਹਿੰਦੇ ਆਪਦੀ ਮਾਂ ਨੂੰ, ਸਾਡੀ ਮਾਂ ਨੂੰ ਸਾਡੇ ਭਰਾ ਫੌਜੀ ਨੇ ਧਮਕੀ ਦਿੱਤੀ।
ਦੇਖੋ ਜੀ, ਇਹ ਤਾਂ ਚਲੋ ਝੂਠ ਹੈ ਜੀ, ਮੈਂ ਬਹੁਤ ਝੂਠ ਮਾਰ ਦਿੰਦਾ ਹਨਾ। ਮੇਰੇ ਵੱਡੇ ਭਰਾ ਨੇ, ਮੇਰੇ ਸਤਿਕਾਰਯੋਗ ਨੇ, ਹੁਣ ਤੱਕ ਉਹਨਾਂ ਨੂੰ ਮੈਂ ਆਪਣੇ ਫਾਦਰ ਹੀ ਮੰਨਦਾ ਰਿਹਾ, ਫਾਦਰ ਦਾ ਹੀ ਦਰਜਾ ਦਿੱਤਾ। ਉਹ ਬਰਛਾ ਚੱਕ ਕੇ ਤੁਰੇ ਫਿਰਦੇ ਰਹਿੰਦੇ ਕਿ ਮੈਂ ਵੀ ਝੂਠ ਬੋਲਦੇ ਮੇਰੇ ਬਰਛਾ ਮਾਰਤਾ ਸੀ ਢਿੱਡ 'ਚ। ਤੁਸੀਂ ਸੋਚੋ ਵੀ ਕੋਈ ਵੀ ਇਨਸਾਨ ਆਪਣੀ ਮਾਂ ਨੂੰ ਐਂ ਕਹਿ ਸਕਦਾ? ਮਾਂ ਮੇਰੀ ਕੋਲੇ ਫੋਨ ਨਹੀਂ ਸੀਗਾ, ਇਹਨਾਂ ਦੇ ਮੇਰੇ ਕੋਲੇ ਨੰਬਰ ਨਹੀਂ, ਤੇ ਰਾਤ ਨੂੰ ਮਾਂ ਨੂੰ ਕਿਵੇਂ ਫੋਨ ਲਾ ਕੇ ਕਹਤਾ ਗੋਲੀ ਮਾਰ ਦੂੰ? ਤੁਸੀਂ ਸਿਆਣੇ ਹੋ, ਹੋਰ ਨੂੰ ਵੀ ਪੁੱਛ ਲਓ, ਇਹ ਬੜੀ ਹਾਸੋਹੀਣੀ ਜੀ ਗੱਲ ਹੈ, ਕਿਵੇਂ ਕਹਿ ਸਕਦੇ ਆ ਮਾਂ ਨੂੰ?
ਜੀ ਮਿੱਤਰ ਪਿਆਰਿਓ, ਤੁਸੀਂ ਇਹ ਜਿਹੜੇ ਉਹਨਾਂ ਦੇ ਭਰਾ ਨੇ ਫੌਜੀ ਸਾਹਿਬ, ਇਹਨਾਂ ਦਾ ਪੱਖ ਸੁਣਿਆ। ਇਹ ਕਹਿੰਦੇ ਸਾਰੇ ਦੋਸ਼ ਝੂਠੇ ਤੇ ਬੇਬੁਨਿਆਦ ਨੇ। ਇਹ ਕਹਿੰਦੇ ਮੈਂ ਤਾਂ ਆਪਣੇ ਭਰਾਵਾਂ ਦੀ ਅੱਜ ਵੀ ਕਦਰ ਕਰਦਾ। ਇਹ ਕਹਿੰਦੇ ਮੈਂ ਆਪਣੀ ਮਾਂ ਦਾ ਵੀ ਕੋਸ਼ਿਸ਼ ਕਰਦਾ ਰਿਹਾ ਜਿੰਨਾ ਹੋ ਸਕੇ ਮੈਂ ਕਰਾਂ। ਹੁਣ ਤੁਸੀਂ ਦੋਨਾਂ ਧਿਰਾਂ ਦੇ ਪੱਖ ਸੁਣ ਲਏ ਨੇ। ਹੁਣ ਜਨਤਾ ਦੀ ਕਚਹਿਰੀ ਬਹੁਤ ਵੱਡੀ ਹੈ, ਤੁਸੀਂ ਆਪੇ ਫੈਸਲਾ ਕਰ ਲਿਓ ਕਿ ਇਹਨਾਂ ਭਰਾਵਾਂ ਦੇ ਵਿੱਚੋਂ ਦੋਸ਼ ਲਾਉਣ ਵਾਲੇ ਠੀਕ ਨੇ ਕਿ ਇਹ ਫੌਜੀ ਠੀਕ ਹੈ। ਬਹੁਤ ਮਿਹਰਬਾਨੀ।